ਅੰਮ੍ਰਿਤਪਾਲ ਨੂੰ ਪੈਰੋਲ ਨਹੀਂ ਦਿੱਤੀ ਜਾ ਰਹੀ। ਸਰਕਾਰ ਇਹ ਪੱਖ ਰੱਖਦੀ ਹੈ ਕਿ ਉਹਨੇ ਜੇਲ੍ਹ 'ਚ ਬੈਠ ਕੇ 15 ਲੋਕਾਂ ਦੇ ਕਤਲ ਦੀ ਸਾਜ਼ਿਸ਼ ਘੜੀ। ਕਹਿੰਦੇ ਮਾਹੌਲ ਖਰਾਬ ਸਾਡਾ ਪੰਜਾਬ ਦਾ ਹੋ ਸਕਦਾ ਜੇ ਉਹਨਾਂ ਨੇ ਸੰਸਦ 'ਚ ਜਾ ਕੇ ਸਪੀਚ ਦੇਤੀ।
ਫਰਜ਼ ਕਰੋ ਇੱਕ ਬੰਦੇ ਤੋਂ ਇੰਨਾ ਡਰ ਲੱਗਦਾ ਤਾਂ ਫਿਰ ਸਟੇਟ ਕਰਦੀ ਕੀ?
ਹੂੰ
ਫਿਰ ਤਾਂ ਸਟੇਟ ਨੂੰ, ਫਿਰ ਸਰਕਾਰ ਨੂੰ ਸਰਕਾਰ ਕਹਾਉਣ ਦਾ ਹੱਕ ਹੀ ਨਹੀਂ। ਜੇ ਇੱਕ ਬੰਦਾ ਬੇਕਾਬੂ ਹੁੰਦਾ ਤੇ ਉਹਨੂੰ ਤੁਸੀਂ ਕਾਬੂ ਨਹੀਂ ਕਰ ਸਕਦੇ। ਇੱਕ ਬੰਦੇ ਦੇ ਬੋਲਣ ਦੇ ਨਾਲ ਜੇ ਪਾਣੀ ਨੂੰ ਅੱਗ ਲੱਗ ਸਕਦੀ ਹੈ ਤੇ ਫਿਰ ਸਰਕਾਰ ਇੱਥੇ ਬੈਠੀ ਕੀ ਕਰਦੀ? ਇਹ ਮਤਲਬ ਇਹ ਪਤਾ ਨਹੀਂ ਕੀ ਇਹਨਾਂ ਦਾ ਜਿਹੜਾ ਹੈਗਾ ਮਕਸਦ ਕੀ ਹੈ ਉਹ ਬੰਦੇ ਨੂੰ ਅੰਦਰ ਰੱਖਣ ਦਾ। ਕੀ ਕਈ ਵਾਰੀ ਪਰਸਨੈਲਿਟੀ ਕਿਸੇ ਦੀ ਡਿਵੈਲਪ ਵੀ ਕਰਨੀ ਪੈਂਦੀ ਹੈ, ਪਤਾ ਨਹੀਂ ਕੀ ਕੁਝ ਕਿਹੜਾ ਹੈਗੀ। ਜੇ ਲੋਕਾਂ ਨੇ ਉਹਨੂੰ ਚੁਣਿਆ ਹੈ, ਸਿਮਰਨਜੀਤ ਸਿੰਘ ਮਾਨ ਨੂੰ ਵੀ ਚੁਣਿਆ ਸੀਗਾ, ਨਾਲ ਦੀ ਨਾਲ ਰਿਹਾ ਕਰਤਾ ਸੀ।
ਹੂੰ
ਅੰਮ੍ਰਿਤਪਾਲ ਸਿੰਘ ਨੇ ਜੇ ਕੋਈ ਗੁਨਾਹ ਕੀਤਾ ਤਾਂ ਉਹਨੂੰ ਕਾਨੂੰਨ ਮੁਤਾਬਕ ਸਜ਼ਾ ਦਿੱਤੀ ਜਾਵੇ, ਉਹਨਾਂ ਦੇ ਲੋਕਾਂ ਨੂੰ ਕਿਉਂ ਸਜ਼ਾ ਦਿੱਤੀ ਜਾ ਰਹੀ ਹੈ?
ਉਹ ਇਹ ਨਾਲ ਤਰਕ ਹੁੰਦੇ ਆ, ਕਹਿੰਦੇ ਜੇ ਅਰਵਿੰਦ ਕੇਜਰੀਵਾਲ ਜੇਲ੍ਹ 'ਚ ਬਹਿ ਕੇ ਕਹਿ ਸਕਦਾ ਕਿ ਮੈਂ ਸਰਕਾਰ ਚਲਾਉਂਗਾ, ਫਿਰ ਅੰਮ੍ਰਿਤਪਾਲ ਵੀ ਚਲਾ ਸਕਦੇ ਆ।
ਕੇਜਰੀਵਾਲ ਕਰਪਸ਼ਨ 'ਚ ਗਿਆ ਸੀ, ਭ੍ਰਿਸ਼ਟਾਚਾਰ ਦੇ ਦੋਸ਼ਾਂ 'ਚ ਗਿਆ ਸੀ। ਅੰਮ੍ਰਿਤਪਾਲ ਸਿੰਘ ਨੂੰ ਨਜ਼ਰਬੰਦ ਕੀਤਾ ਹੋਇਆ ਐਨਐਸਏ 'ਚ। ਐਨਐਸਏ ਕੋਈ ਮਤਲਬ ਅਪਰਾਧ ਨਹੀਂ ਹੈ।
ਜੇ ਅੰਮ੍ਰਿਤਪਾਲ ਬਾਹਰ ਆਉਂਦੇ ਆ, ਤੁਹਾਨੂੰ ਲੱਗਦਾ ਵੈਸੇ ਅੰਮ੍ਰਿਤਪਾਲ ਪੰਜਾਬ ਦੀ ਸਿਆਸਤ ਦੇ ਵਿੱਚ ਕੁਝ ਚੇਂਜ ਲਿਆ ਸਕਦੇ?
ਇਹ ਗੱਲ ਭਵਿੱਖ ਤੇ ਨਿਰਭਰ ਹੈ, ਆਪਾਂ ਕੁਝ ਨਹੀਂ ਕਹਿ ਸਕਦੇ ਅੱਜ ਦੀ ਘੜੀ ਆ ਕੇ ਬਾਹਰ ਆ ਕੇ ਉਹਨਾਂ ਦੀ ਕੀ ਲਾਈਨ ਬਣਦੀ ਹੈ, ਕਿਹੜੀ ਲਾਈਨ ਤੇ ਕੰਮ ਕਰਨਾ ਬੰਦੇ ਨੇ।
ਕੀ ਲੱਗਦਾ ਆਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਰੁਝਾਨਾਂ ਤੋਂ ਕੀ ਲੱਗਦਾ ਤੁਹਾਨੂੰ?
ਨਹੀਂ, ਉਹ
ਇੱਕ ਡਾਇਨਾਸੌਰ ਵਾਪਸ ਆ ਗਏ ਪੰਜਾਬ 'ਚ?
ਨਹੀਂ, ਡਾਇਨਾਸੌਰ ਆਉਣ ਨਾ ਆਉਣ ਪੰਜਾਬ ਦੇ ਵਿੱਚ ਵਾਪਸ, ਪਰ ਇੱਕ ਗੱਲ ਜ਼ਰੂਰ ਹੈ ਕਿ ਇਹਦੇ ਨਾਲ ਜਿਹੜੀ ਆਮ ਆਦਮੀ ਪਾਰਟੀ ਦਾ ਇਕਬਾਲ ਹੈ ਜਿਹੜਾ ਉਹ ਘਟੇ।
ਕੈਪਟਨ ਅਮਰਿੰਦਰ ਸਿੰਘ ਦਾ ਥੋੜੇ ਦਿਨ ਪਹਿਲਾਂ ਬਿਆਨ ਦੇਣਾ ਕਿ ਸੁਖਬੀਰ ਸਿੰਘ ਬਾਦਲ ਵਧੀਆ ਮੁੱਖ ਮੰਤਰੀ ਸਾਬਤ ਹੋਊਗਾ, ਇਹ ਜਿਹੜੇ ਰੁਝਾਨ ਆ ਜਾਂ ਸਟੇਟਮੈਂਟਾਂ ਵੱਡੇ ਵੱਡੇ ਪੋਲੀਟੀਸ਼ੀਅਨਾਂ ਦੀਆਂ ਆਉਣਾ, ਕੀ ਅਕਾਲੀ ਦਲ ਵਾਕਈ ਰਿਵਾਈਵ ਕਰ ਰਿਹਾ ਜੀ?
ਸੁਖਬੀਰ ਦੇ ਵਿੱਚ ਇਹ ਤਾਕਤ ਹੈਗੀ ਕਿ ਸੁਖਬੀਰ ਤੁਰੰਤ ਫੈਸਲਾ ਲੈ ਲੈਂਦਾ ਹੈ। ਸੁਖਬੀਰ ਦੀ ਜਿਹਦੇ ਨਾਲ ਹੈਗਾ, ਜੇ ਉਹਦੀ ਹਾਂ ਤਾਂ ਹਾਂ, ਜੇ ਨਾ ਤਾਂ ਨਾ ਹੈ।
ਵੀ ਜੇ ਨਾ ਖੜ ਗਿਆ ਤਾਂ ਖੜ ਗਿਆ।
ਹਾਂ, ਜਿਹਦੇ ਨਾਲ ਖੜ ਗਿਆ, ਇਹ ਉਹਦਾ ਕ੍ਰੈਡਿਟ ਹੈ, ਉਹਨੂੰ ਜਾਂਦਾ ਇਸੇ ਗੱਲ ਕਰਕੇ।
ਪਰ ਜਿਹੜਾ ਬਾਗੀ ਲਹਿਰ ਬਣੀ, ਪੁਨਰ ਸੁਰਜੀਤ ਅਕਾਲੀ ਦਲ ਬਣਿਆ ਜਾਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਅਕਾਲੀ ਦਲ ਆ, ਕੀ ਉਹ ਹਜੇ ਸਟੈਂਡ ਨਹੀਂ ਹੋਇਆ ਉਹਨਾਂ ਲੈਵਲ ਦੇ ਉੱਤੇ?
ਜੇ ਹੋਇਆ ਹੁੰਦਾ ਤਾਂ ਅੱਜ ਤੁਸੀਂ ਦੇਖ ਲਓ ਉਹਨਾਂ ਨੂੰ ਸੀਟਾਂ ਕਿੰਨੀਆਂ ਕੁ ਆਈਆਂ। ਇੱਕ ਸਮਾਂ ਇਹ ਸੀ ਜਦੋਂ ਜਿਹੜਾ ਰਵਾਇਤੀ ਅਕਾਲੀ ਦਲ ਜਮਾ ਪੂੰਝਿਆ ਗਿਆ ਸੀ।
ਹੂੰ
1999 ਸਿਮਰਨਜੀਤ ਸਿੰਘ ਮਾਨ ਹੋਰੀ ਆ ਗਏ ਸੀ, ਨਹੀਂ ਉਹਨਾਂ ਦੀ ਗੱਲ ਬਣ ਸਕੀ, ਅਕਾਲੀ ਦਲ ਦੁਬਾਰਾ ਫਿਰ ਆ ਗਿਆ।
ਹੂੰ ਸਦਾ ਵਖਰੇਵੇਂ ਰੱਖਣ ਵਾਲਾ ਲੀਡਰ ਜਦੋਂ ਸਿਮਰਨਜੀਤ ਸਿੰਘ ਮਾਨ ਵਰਗਾ ਇਹ ਗੱਲ ਕਹੇ ਕਿ ਹੁਣ ਸੁਖਬੀਰ ਨਾਲ ਸਮਝੌਤਾ ਕਰਨ 'ਚ ਕੋਈ ਹਰਜ ਨਹੀਂ ਆ 2027 ਦੇ ਵਿੱਚ, ਕਿ ਮੁੱਖ ਮੰਤਰੀ ਦੇ ਕੰਟਰੋਲ 'ਚ ਨਹੀਂ ਆ ਪੰਜਾਬ ਪੁਲਿਸ?
ਕਿਉਂ
ਹੋਮ ਮਿਨਿਸਟਰ ਕਿਹਾ ਜਾ ਰਿਹਾ ਕਿ ਹੋਮ ਮਿਨਿਸਟਰ ਬਿਲਕੁਲ ਫੇਲ ਹੋ ਚੁੱਕੀ ਹੈ।
ਮੁੱਖ ਮੰਤਰੀ ਫੇਲ ਹੋਇਆ?
ਹੂੰ
ਮੈਨੂੰ ਤਾਂ ਇਹ ਲੱਗਦੀ ਹੈ ਕਿ ਜਿਹੜੀ ਮੁੱਖ ਮੰਤਰੀ ਹੈਗੇ, ਮੁੱਖ ਮੰਤਰੀ ਕਾਗਜ਼ਾਂ ਪੱਤਰਾਂ 'ਚ ਹੈਗੇ, ਕੰਟਰੋਲ ਕਿਹਦੇ ਕੋਲ ਸੀ? ਇਹ ਤਾਂ ਇਕੱਲਾ ਆਪਾਂ ਇਹ ਗੱਲ ਕਹਿ ਕਿ ਇਕੱਲਾ ਭਗਵੰਤ ਸਿੰਘ ਮਾਨ ਜ਼ਿੰਮੇਵਾਰ ਹੈ। ਭਗਵੰਤ ਸਿੰਘ ਮਾਨ ਨਹੀਂ, ਸਮੁੱਚੀ ਪਾਰਟੀ ਨੂੰ ਕਹਿਣਾ ਪੈਣਾ, ਇਹਨਾਂ ਦੀ ਨੈਸ਼ਨਲ ਲੀਡਰਸ਼ਿਪ ਵੀ ਜ਼ਿੰਮੇਵਾਰ ਹੈ ਇਹਦੇ ਲਈ।
ਹੂੰ ਸਤਿ ਸ੍ਰੀ ਅਕਾਲ ਜੀ, HR Punjab ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਰਾਜਦੀਪ ਸਿੰਘ। ਅੱਜ ਗੱਲ ਕਰਾਂਗੇ punjab ਦੇ ਵਿੱਚ ਚੱਲ ਰਹੇ ਮਾਹੌਲ ਦੇ ਉੱਤੇ। punjab ਦੀ ਲਾਅ ਐਂਡ ਆਰਡਰ ਸਥਿਤੀ ਬਹੁਤ ਖਰਾਬ ਹੋ ਚੁੱਕੀ ਹੈ, ਸਰਕਾਰ ਤੇ ਵੱਡੇ ਸਵਾਲ ਖੜੇ ਹੋ ਰਹੇ ਨੇ। ਦੂਜੇ ਪਾਸੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਨਤੀਜੇ ਆਏ ਆ। ਇਹਨਾਂ ਨਤੀਜਿਆਂ ਦੇ ਵਿੱਚ ਜਿਸ ਤਰੀਕੇ ਦੇ ਰੁਝਾਨ ਰਹੇ ਨੇ, ਉਹਨਾਂ ਰੁਝਾਨਾਂ ਨੇ ਇੱਕ ਨਵੀਂ ਚਰਚਾ ਛੇੜੀ ਹੈ ਕਿ ਡਾਇਨਾਸੌਰ punjab 'ਚ ਵਾਪਸ ਆ ਰਿਹਾ। ਇਸ ਸਾਰੇ ਮਸਲੇ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ ਬਠਿੰਡਾ ਤੋਂ ਮੌਜੂਦ ਰਹਿਣਗੇ। HR Punjab ਤੇ ਸਰ ਸਵਾਗਤ ਹੈ ਜੀ। ਠੀਕ ਠਾਕ ਹੋ ਸਰ?
ਬਿਲਕੁਲ।
ਕਿਵੇਂ ਦੇਖਦੇ ਹੋ ਜਿਹੜੀ punjab ਦੀ ਲਾਅ ਐਂਡ ਆਰਡਰ ਦੀ ਸਥਿਤੀ ਆ? ਕਬੱਡੀ ਕੱਪ ਦੇ ਵਿੱਚ ਗੋਲੀਆਂ ਚੱਲਣਾ, ਇਸ ਤੋਂ ਪਹਿਲਾਂ ਵੀ ਅਸੀਂ ਦੇਖਿਆ ਕਿ ਸੰਦੀਪ ਨੰਗਲ ਅੰਬੀਆਂ ਦਾ ਵੀ ਕਤਲ ਇਸ ਤਰ੍ਹਾਂ ਹੋਇਆ, ਮੂਸੇਵਾਲੇ ਦਾ ਕਤਲ ਸ਼ਰੇਆਮ ਹੋਇਆ, ਵਪਾਰੀ ਹਬੋਰ ਵੀਹੇਵਾਲ ਮਾਰੇ ਜਾਂਦੇ ਆ, ਹੋਰ ਬਹੁਤ ਸਾਰੇ ਕਤਲ punjab 'ਚ ਹੋਏ ਆ। ਲੋਕ ਸਵਾਲ ਚੱਕ ਰਹੇ ਆ ਕਿ ਇਹ ਸਰਕਾਰ ਫੇਲ ਹੋ ਚੁੱਕੀ ਆ।
ਨਹੀਂ, ਸਰਕਾਰ ਤਾਂ ਆਪਣੇ ਆਪ ਨੂੰ ਕਹਿੰਦੀ ਹੈ ਵੀ ਅਸੀਂ ਬਹੁਤ ਕਾਮਯਾਬ ਆ। ਉਹ ਤਾਂ ਭਗਵੰਤ ਸਿੰਘ ਮਾਨ ਦੀ ਕੱਲ੍ਹ ਦੀ ਸਟੇਟਮੈਂਟ ਤੁਸੀਂ ਸੁਣੀ ਹੋਣੀ ਹੈ।
ਜੀ।
ਉਹਨਾਂ ਨੇ ਕਿਹਾ ਕਿ ਜਿਹੜੇ ਦੂਜਿਆਂ ਦੇ ਕੰਡੇ ਬੀਜੇ ਆ ਪੁਰਾਣਿਆਂ ਦੇ, ਅਸੀਂ ਤਾਂ ਉਹ ਕੰਡੇ ਚੁਗਦੇ ਫਿਰਦੇ ਆ। ਉਹ ਦਾਅਵਾ ਕਰਦੇ ਆ, ਪਰ ਜੇ ਲਾਅ ਐਂਡ ਆਰਡਰ ਦੀ ਆਪਾਂ ਸਥਿਤੀ ਦੇਖੀਏ, ਜਿਹਦੇ ਕੋਲੇ ਕਮਾਂਡ ਹੁੰਦੀ ਹੈ, ਜ਼ਿੰਮੇਵਾਰੀ ਤਾਂ ਉਹਨਾਂ ਤੇ ਹੀ ਆਉਂਦੀ ਹੈ ਨਾ।
ਬਿਲਕੁਲ ਸਰ।
ਇਸ ਵੇਲੇ ਜਿਹੜੀ ਹੈ ਕਮਾਂਡ ਉਹ ਤਾਂ ਭਗਵੰਤ ਮਾਨ ਜੀ ਕੋਲੇ ਹੈ, ਜਾਂ ਆਪਾਂ ਕਹਿ ਦਈਏ ਭਗਵੰਤ ਮਾਨ ਦੀ ਬਜਾਏ ਜੇ ਸੁਪਰੀਮੋ ਕੋਲੇ, ਖੁਦ ਆਪ ਸੁਪਰੀਮੋ ਇੱਥੇ ਆ ਕੇ ਬੈਠਦੇ ਹੈ, ਉਹਨਾਂ ਦੇ ਡਿਪਟੀ ਸੁਪਰੀਮੋ ਆ ਜਿਹੜੇ ਉਹ ਵੀ ਆ ਕੇ ਇੱਥੇ ਬੈਠਦੇ ਹੈ।
ਹੂੰ
ਤਾਂ ਕੁੱਲ ਮਿਲਾ ਕੇ ਲਾਅ ਐਂਡ ਆਰਡਰ ਦੀ ਹਾਲਤ ਦੇਖੀਏ ਤਾਂ ਬਹੁਤ ਮਾੜੀ ਹੈ, ਚੰਗੀ ਨਹੀਂ ਕਹਿ ਸਕਦੇ ਆਪਾਂ, ਦਰਮਿਆਨੀ ਵੀ ਨਹੀਂ ਕਹਿ ਸਕਦੇ, ਕਿਉਂਕਿ ਥਾਂ ਥਾਂ ਤੇ ਗੈਂਗਸਟਰ ਫਿਰਦੇ ਆ।
ਹੂੰ
ਬਾਕੀ ਲੁੱਟਾਂ ਖੋਹਾਂ ਵਾਲੇ ਮਾਮਲੇ ਬੜੇ ਵੱਡੇ ਪੱਧਰ ਦੇ ਉੱਤੇ, ਸਟਰੀਟ ਫਾਈਟਸ ਜਿਹੜੀਆਂ ਹੁੰਦੀਆਂ ਉਹ ਹੋ ਜਾਂਦੀਆਂ। ਕੋਈ ਮਤਲਬ ਧੀ ਧਿਆਣੀ, ਕੁੜੀ ਬੁੜੀ ਵਿਚਾਰੀ, ਮਤਲਬ ਕੋਈ ਇਹ ਨਹੀਂ ਕਿ ਜਾ ਕੇ ਵੀ ਮੈਂ ਘਰੋਂ ਜੇ ਉਹ ਆਪਦਾ ਕੋਈ ਗਹਿਣੇ ਗੁਹਣੇ ਪਾ ਕੇ ਨਿਕਲੀ ਹੈ ਤੇ ਵਾਪਸ ਆ ਜਾਣਗੇ, ਉਹ ਖੋਹੇ ਖਿਜੇ ਜਾਂਦੇ ਹੈ।
ਹੂੰ
ਹਾਲਾਤ ਇੱਥੋਂ ਤੱਕ ਵਿਗੜੇ ਪਏ ਹੈ। ਤੁਸੀਂ ਬਹੁਤੀਆਂ ਦੇਖੀਆਂ ਹੋਣੀਆਂ ਵੀਡੀਓਜ਼ ਕਿ ਜੇ ਕੋਈ ਕੁੜੀ ਸਕੂਟੀ ਲਈ ਆਉਂਦੀ ਹੈ ਤੇ ਉਹਦਾ ਪਿੱਛਾ ਕਰਦੇ, ਘਰ ਦੇ ਅੰਦਰ ਵੜ ਕੇ ਲੁੱਟ ਕੇ ਲੈ ਜਾਂਦੀ ਹੈ।
ਹੂੰ ਬਿਲਕੁਲ।
ਇਹ ਇਸ ਕਿਸਮ ਦੀ ਸਥਿਤੀ ਜਿਹੜੀ ਹੈਗੀ ਹੈ ਬਹੁਤ ਮਾੜੀ ਹੈ। ਮੇਰੇ ਖਿਆਲ punjab ਦੀ ਸਥਿਤੀ, ਪਹਿਲੇ ਵੀ ਹਾਲਾਤ punjab 'ਚ ਇਹੋ ਜਿਹੇ ਹੁੰਦੇ ਰਹੇ ਆ, ਪਰ ਜਿੰਨੀ ਇਹ ਹੋਈ ਹੈ, ਕਿਉਂਕਿ ਹੁਣ ਕੋਈ ਆਪਾਂ ਉਹ ਨਹੀਂ ਕਹਿ ਸਕਦੇ ਵੀ ਇੱਥੇ ਕੋਈ ਖਾੜਕੂਵਾਦ ਹੈ, ਇੱਥੇ ਕੋਈ ਅੱਤਵਾਦ ਹੈ, ਪਰ ਜਿੰਨਾ ਲੋਕਾਂ ਨੇ ਭਰੋਸਾ ਪ੍ਰਗਟ ਕੀਤਾ ਸੀ ਸਰਕਾਰ ਦੇ ਵਿੱਚ ਕਿ ਜੀ ਇਹ ਸਾਡਾ ਜ਼ਰੂਰ ਕੁਛ ਨਾ ਕੁਛ ਜਿਹੜਾ ਇਲਾਜ ਕਰਨਗੇ, ਮੇਰੇ ਖਿਆਲ ਨੂੰ ਤਾਂ ਕੁਛ ਸਰਕਾਰ ਅਸਫਲ ਰਹੀ ਹੈ।
ਹੂੰ ਅਰਵਿੰਦ ਕੇਜਰੀਵਾਲ ਨੇ ਜਿਮਨੀ ਚੋਣ 'ਚ ਬਿਆਨ ਦਿੱਤਾ ਸੀ ਕਿ ਜਦੋਂ ਤੱਕ ਗੈਂਗਸਟਰ punjab ਨਹੀਂ ਛੱਡ ਜਾਂਦੇ ਮੈਂ punjab 'ਚ ਰਵਾਂਗਾ। ਫਿਰ ਉਸ ਬਿਆਨ ਦਾ ਮਤਲਬ ਕੋਈ ਅਸਰ ਨਹੀਂ ਹੋਇਆ, ਉਹ ਚੇਤਾਵਨੀ ਗੈਂਗਸਟਰਾਂ ਨੂੰ ਕੋਈ ਡਰ ਖੌਫ ਨਹੀਂਗਾ?
ਨਹੀਂ, ਅਰਵਿੰਦ ਕੇਜਰੀਵਾਲ ਸਾਹਿਬ ਨੇ ਤਾਂ ਇਹ ਵੀ ਗੱਲ ਕਹੀ ਸੀਗੀ ਕਿ ਜਿੱਦਣ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਇਹਨਾਂ ਨੇ ਜੁਆਇਨ ਕਰਵਾਇਆ ਕਿ ਆ ਕੁੰਵਰ ਵਿਜੇ ਪ੍ਰਤਾਪ ਸਿੰਘ ਹੈਗੇ ਆ, ਸਾਡੇ ਕੋਲੇ ਦੋ ਵੱਡੇ ਮਾਮਲੇ ਆ punjab 'ਚ ਜਿਹੜੇ ਪੰਜਾਬੀਆਂ ਨੂੰ ਫੇਸ ਕਰਨੇ ਪੈ ਰਹੇ ਆ।
ਹੂੰ
ਇੱਕ ਹੈ ਨਸ਼ਿਆਂ ਦਾ ਮਾਮਲਾ, ਉਹ ਕਹਿੰਦੇ ਵੀ ਨਸ਼ਿਆਂ ਦਾ ਵੀ ਅਸੀਂ ਖਾਤਮਾ ਕਰ ਦੇਵਾਂਗੇ, ਤੇ ਦੂਜਾ ਸੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਜਿਹੜੀਆਂ ਘਟਨਾਵਾਂ ਹੋਈਆਂ, ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਸਾਰਾ ਮਾਮਲਾ ਇਨਵੈਸਟੀਗੇਟ ਕੀਤਾ ਹੋਇਆ ਪਹਿਲਾਂ, ਸਾਰਾ ਮਾਮਲਾ ਇਹਨਾਂ ਦੇ ਧਿਆਨ ਵਿੱਚ ਹੈ ਤੇ ਤੁਹਾਡੇ ਸਾਹਮਣੇ ਕਹਿੰਦੇ ਸਭ ਕੁਝ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਸਾਫ਼ ਕਰ ਦਿਆਂਗੇ, ਅਸੀਂ ਬਿਲਕੁਲ ਸਭ ਕੁਝ ਸਾਫ਼ ਕਰ ਦਿਆਂਗੇ।
ਜੀ। ਹੂੰ
ਪਰ ਹੋਇਆ ਕੀ? ਉਹੀ ਕੁੰਵਰ ਵਿਜੇ ਪ੍ਰਤਾਪ ਸਿੰਘ ਵੱਖ-ਵੱਖ ਇੰਟਰਵਿਊਜ਼ ਦੇ ਵਿੱਚ ਇਹ ਕਹਿ ਰਿਹਾ ਹੈ ਕਿ ਮੇਰੇ ਆਪਣੇ ਗੁਰੂ ਕੀ ਨਗਰੀ ਦੇ ਵਿੱਚ, ਮੇਰੇ ਆਪਣੇ ਇਲਾਕੇ 'ਚ ਗੁਰੂ ਕੀ ਨਗਰੀ ਅੰਮ੍ਰਿਤਸਰ ਦੇ ਵਿੱਚ ਨਸ਼ਾ ਜਿਹੜਾ ਹੈਗਾ ਇੰਤਹਾ ਹੈ, ਇੰਨੀ ਜ਼ਿਆਦਾ ਇੰਤਹਾ ਹੋਈ ਪਈ ਹੈ, ਨਸ਼ਾ ਹੀ ਨਸ਼ਾ ਸਾਰੇ ਪਾਸੇ।
ਹੂੰ ਇੱਕ ਵਾਰੀ ਤਾਂ ਉਹਨਾਂ ਨੇ ਸਟੇਜ ਤੋਂ ਕਹਿਤਾ ਸੀ ਕਿ ਸਾਡੇ ਰਾਘਵ ਚੱਢਾ ਜੀ ਦੀ ਸ਼ਹਿ ਦੇ ਉੱਤੇ ਨਸ਼ਾ ਵਿਕ ਰਿਹਾ।
ਨਹੀਂ, ਰਾਘਵ ਚੱਢੇ ਦਾ ਉਹਨਾਂ ਨੂੰ ਕੁਐਸਚਨ ਕੀਤਾ ਗਿਆ ਸੀ, ਉਹਨਾਂ ਨੂੰ ਪੁੱਛਿਆ ਵੀ ਦੱਸੋ ਕੀ, ਉਹ ਕਹਿੰਦੇ ਵੀ ਮੈਂ ਇਹਨਾਂ ਨੂੰ ਕਿਹਾ ਸੀ ਕਿ ਇੱਥੇ ਦੋ ਅਫਸਰ ਲੱਗੇ ਹੋਏ ਆ ਪੁਲਿਸ ਅਫਸਰ ਦੇ, ਇਹਨਾਂ ਨੂੰ ਚੇਂਜ ਕਰ ਦਿਓ।
ਹੂੰ
ਉਹਨਾਂ ਨੇ ਤਾਂ ਇੱਥੋਂ ਤੱਕ ਵੀ ਕਿਹਾ ਸੀ ਕਿ ਤੁਸੀਂ ਇਹਨਾਂ ਨੂੰ ਚੱਕ ਕੇ ਕਿਤੇ ਹੋਰ ਭੇਜ ਦਿਓ, ਰੱਖ ਲਓ ਹੋਰ ਜ਼ਿਲ੍ਹੇ 'ਚ, ਘੱਟੋ ਘੱਟ ਜਿਹੜਾ ਵਾਲਡ ਸਿਟੀ ਹੈ ਜਿਹਨੂੰ ਅਸੀਂ ਪਵਿੱਤਰ ਸ਼ਹਿਰ ਕਹਿ ਦਿੰਦੇ ਹਾਂ, ਇੱਥੋਂ ਤਾਂ ਇਹਨਾਂ ਨੂੰ ਬਾਹਰ ਕਰ ਦਿਓ ਨਾ।
ਹੂੰ ਹੂੰ
ਪਰ ਉਹ ਕਹਿੰਦੇ ਨਹੀਂ ਕੀਤਾ। ਉਹ ਫਿਰ ਕਾਊਂਟਰ ਕੁਐਸਚਨ ਜਦੋਂ ਕੀਤਾ ਗਿਆ ਵੀ ਕੀ ਦੀ, ਉਹ ਕਹਿੰਦੇ ਜੀ ਤਾਂ ਰਾਘਵ ਜੀ ਦੀ ਕਿਰਪਾ ਨਾਲ ਇੱਥੇ ਬੈਠੇ ਹੈ।
ਹੂੰ
ਰਾਘਵ ਉਹਨਾਂ ਨੂੰ ਵੈਸੇ ਜਿਹੜੀ ਹੈ, ਜਿਹੜੀ ਪੁਲਿਸ ਦੀ ਭਾਸ਼ਾ ਦੇ ਵਿੱਚ ਜਾਂ ਬਿਊਰੋਕਰੇਟਿਕ ਹਲਕਿਆਂ ਦੇ ਵਿੱਚ ਰਾਘਵ ਚੱਢਾ ਤਾਂ ਉਹਨਾਂ ਦੇ ਹੁਣ ਜਾਣ ਤੋਂ ਬਾਅਦ ਕਹਿਣ ਲੱਗੇ, ਪਹਿਲਾਂ ਤਾਂ ਉਹਨਾਂ ਨੂੰ ਆਰਸੀ ਕਹਿੰਦੇ ਹੁੰਦੇ ਕਿ ਆਰਸੀ ਦੀ ਜਿਹੜੀ ਹੈ ਜੀ, ਆਰਸੀ ਨਾਲ ਗਿਟਮਿਟ ਕਰ ਲਓ, ਤੁਹਾਡੀ ਸਾਰੀ ਗੱਲ ਹੋ ਜਾਣੀ।
ਹੂੰ ਹੂੰ
ਸੋ ਜੇ ਹੁਣ ਤੁਸੀਂ ਦੇਖੋਗੇ ਆਪਣੇ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ, ਦਰਬਾਰ ਸਾਹਿਬ ਦਾ ਇਲਾਕਾ ਜਿਹੜਾ ਹੈਗਾ, ਉਹਨੂੰ ਕੱਲ ਜਿਹੜਾ ਹੈਗਾ ਪਵਿੱਤਰ ਕਰਾਰ ਦੇਣ ਦਾ ਨੋਟੀਫਿਕੇਸ਼ਨ ਜਾਰੀ ਹੋ ਗਿਆ, ਗਵਰਨਰ ਸਾਹਿਬ ਵੱਲੋਂ ਪ੍ਰਵਾਨਗੀ ਮਿਲ ਗਈ ਹੈ।
ਹੂੰ
ਪਰ ਸਵਾਲ ਇਹ ਹੈ ਕਿ ਇੱਕ ਪਾਸੇ ਤਾਂ ਅਸੀਂ ਪਵਿੱਤਰ ਸ਼ਹਿਰ ਐਲਾਨਣ ਦੀ ਗੱਲ ਕਰਦੇ ਹਾਂ, ਦੂਜੇ ਪਾਸੇ ਸਾਡੇ ਸਾਹਮਣੇ ਹੀ ਹੈ ਜੋ ਕੁਛ ਹੋਈ ਜਾਂਦਾ।
ਬੀਬੀ ਕਿਰਨਜੋਤ ਕੌਰ ਜਿਹੜੇ ਅਕਾਲੀ ਦਲ ਤੋਂ ਨੇ, ਉਹਨਾਂ ਨੇ ਸਵਾਲ ਚੁੱਕੇ, ਕਹਿੰਦੇ ਇਹ ਤਾਂ ਸਿੱਖ ਇਤਿਹਾਸ ਦਾ, ਸਾਡੇ ਸਿਧਾਂਤਾਂ ਦਾ ਅਪਮਾਨ ਆ। ਜੇ ਤੁਸੀਂ ਪਵਿੱਤਰ ਸ਼ਹਿਰ ਦਾ ਦਰਜਾ ਉਹ ਕਰਦੇ ਹੋ, ਤੁਸੀਂ ਇੱਕ ਤਰ੍ਹਾਂ ਦਾ ਸਿੱਖਾਂ ਨੂੰ ਬ੍ਰਾਹਮਣ ਸਾਬਿਤ ਕਰਨਾ ਚਾਹੁੰਦੇ ਹੋ, ਕਿਉਂਕਿ ਫਿਰ ਮੀਟ ਸ਼ਰਾਬ ਜਿਹੜਾ ਛਤਰੀ ਕੇ ਪੂਤ, ਕਿਉਂਕਿ ਸਿੰਘਾਂ ਦੇ ਵਿੱਚ ਤਾਂ ਝਟਕਾ ਵੀ ਆ, ਸਾਰਾ ਕੁਛ ਆ। ਉਹ ਸਵਾਲ ਚੁੱਕ ਰਿਹਾ, ਕਹਿੰਦੇ ਪਵਿੱਤਰ ਸ਼ਹਿਰ ਦਾ ਦਰਜਾ ਕਿਵੇਂ ਹੋ ਜਾਊਗਾ?
ਅਸਲ ਦੇ ਵਿੱਚ ਮੀਟ ਤੇ ਸ਼ਰਾਬ ਦੀ ਜਿਹੜੀ ਗੱਲ ਹੈ ਨਾ, ਜਿਹੜੀ ਸਾਡੀ ਰਹਿਤ ਮਰਿਆਦਾ ਬਣਾਈ ਹੈ, ਰਹਿਤ ਮਰਿਆਦਾ ਗੁਰੂਆਂ ਨੇ ਨਹੀਂ ਬਣਾਈ।
ਹੂੰ ਹੂੰ
ਰਹਿਤ ਮਰਿਆਦਾ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਬਾਅਦ ਜਿਹੜੇ ਵਿਦਵਾਨ ਬੰਦੇ ਬੈਠੇ ਸੀ ਉਹਨਾਂ ਨੇ ਬਣਾਈ ਸੀ। ਉਹਨਾਂ ਨੇ ਕਹਿਤਾ ਸੀਗਾ ਕਿ ਅੰਮ੍ਰਿਤਧਾਰੀ ਜਿਹੜੇ ਲੋਕ ਹੋਣਗੇ ਉਹਨਾਂ ਨੂੰ ਸ਼ਰਾਬ ਨਹੀਂ ਪੀਣੀ ਚਾਹੀਦੀ, ਉਹਨਾਂ ਨੂੰ ਆਹ ਨਹੀਂ ਕਰਨਾ ਚਾਹੀਦਾ, ਰਹਿਤ ਮਰਿਆਦਾ 'ਚ ਇਹ ਗੱਲ ਸੀਗੀ। ਲੇਕਿਨ ਜੇ ਅਸੀਂ ਦੇਖੀਏ ਤਾਂ ਸਿੱਖਾਂ ਦੀਆਂ ਬਹੁਤ ਸਾਰੀਆਂ ਸੰਪਰਦਾਵਾਂ ਹੈਗੀਆਂ ਜਿੱਥੇ ਜਿਹੜੇ ਹੈਗੇ ਆ ਝਟਕਾ ਝਟਕਾਇਆ ਜਾਂਦਾ।
ਹੂੰ
ਈਵਨ ਤੁਸੀਂ ਹਜੂਰ ਸਾਹਿਬ ਜਾ ਕੇ ਦੇਖੋ, ਉੱਥੇ ਬੱਕਰੇ ਝਟਕਾਏ ਜਾਂਦੇ ਹੈ।
ਹੂੰ ਬਿਲਕੁਲ।
ਔਰ ਨਿਹੰਗ ਸਿੰਘ ਜਿਹੜੇ ਹੈਗੇ ਆ, ਨਿਹੰਗ ਸਿੰਘ ਡਲਾ ਪ੍ਰਸ਼ਾਦ ਛਕਦੇ ਹੈ।
ਹੂੰ
ਬਹੁਤ ਸਾਰੇ ਸਿੱਖ ਆਗੂ ਉਹ ਵੀ ਡਲਾ ਪ੍ਰਸ਼ਾਦ ਛਕਦੇ ਹੈ। ਇੱਕ ਵਾਰੀ ਮੇਰੀ ਗੱਲ ਹੋ ਰਹੀ ਸੀ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਨਾਲ, ਉਦੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਰੀ ਵੀ ਜਿਉਂਦੇ ਹੁੰਦੇ ਸੀ। ਇਹਨਾਂ ਨੇ ਚੋਣ ਲੜੀ ਸੀ ਉਸ ਵੇਲੇ ਸਾਂਝਾ ਮੋਰਚਾ ਬਣਾ ਕੇ ਇੱਕ ਸਾਰੀਆਂ ਸਾਰੀਆਂ ਪੰਥਕ ਜਥੇਬੰਦੀਆਂ ਨੇ। ਤੇ ਉਹ ਕਹਿੰਦੇ ਵੀ ਮੈਨੂੰ ਟੌਹੜਾ ਸਾਹਿਬ ਕਹਿੰਦੇ ਵੀ ਮਾਨ ਸਾਹਿਬ ਐਤਕੀ ਤੁਹਾਨੂੰ ਅਸੀਂ ਤੁਹਾਡਾ ਚਿਹਰਾ ਪੇਸ਼ ਕਰਕੇ ਤੇ ਤੁਹਾਨੂੰ ਪ੍ਰਧਾਨਗੀ ਦੇ ਰੂਪ ਦੇ ਵਿੱਚ ਅਸੀਂ ਇਹ ਇਲੈਕਸ਼ਨ ਲੜਾਂਗੇ ਐਸਜੀਪੀਸੀ ਦੀ। ਕਹਿੰਦਾ ਮੈਂ ਰਿਫਿਊਜ਼ ਕਰਤਾ ਸੀ ਵੀ ਨਹੀਂ, ਆਪਣੀ ਰਹਿਤ ਮਰਿਆਦਾ ਜਿਹਨੂੰ ਅਸੀਂ ਅਡਾਪਟ ਕੀਤਾ ਹੋਇਆ ਉਹ ਤਾਂ ਡਲਾ ਪ੍ਰਸ਼ਾਦ ਦਾ ਵਿਰੋਧ ਕਰਦੀ ਹੈ, ਲੇਕਿਨ ਮੇਰੇ ਘਰ ਤਾਂ ਕਹਿੰਦੇ ਵੀ ਬਣਦਾ, ਅਸੀਂ ਤਾਂ ਛਕਦੇ ਹਾਂ।
ਹੂੰ ਹੂੰ ਹੂੰ
ਔਰ ਉਹਨਾਂ ਨੇ ਬੜੇ ਮਜ਼ਾਕ ਨਾਲ ਗੱਲ ਕਹੀ ਸੀ, ਉਹ ਕਹਿੰਦੇ ਸੀ ਵੀ ਨਾ ਤਾਂ ਜਿਹੜਾ ਹੈਗਾ ਪੁਲਿਸ ਦਾ ਟੌਰਚਰ ਝੱਲਿਆ ਜਾਵੇ, ਰਿਚ ਪ੍ਰੋਟੀਨ ਤੋਂ ਬਗੈਰ ਤੇ ਨਾ ਹੀ ਲੜਿਆ ਜਾਂਦਾ। ਇਸ ਕਰਕੇ ਜ਼ਰੂਰੀ ਹੈ ਬੀਬੀ ਕਿਰਨਜੋਤ ਕੌਰ ਜੋ ਕਰਦੀ ਹੈ ਉਹ ਫਲਸਫੇ ਦੀ ਗੱਲ ਕਰਦੀ ਹੈ, ਕਿਉਂਕਿ ਗੁਰੂ ਕਾਲ ਦੇ ਵਿੱਚ ਵੀ, ਗੁਰੂਆਂ ਦੇ ਦੌਰ ਦੇ ਵਿੱਚ ਵੀ ਇਹ ਸਾਰਾ ਕੁਝ ਚੱਲਦਾ ਰਿਹਾ।
ਹੂੰ ਹੂੰ ਹੂੰ
ਔਰ ਇਹ ਠੀਕ ਹੈ ਕਿ ਕੁਝ ਜਿਹੜੀਆਂ ਹੈਗੀਆਂ ਜਿਹੜੇ ਡੇਰੇਦਾਰ ਹੈ, ਡੇਰੇਦਾਰਾਂ ਦੀ ਸੰਪਰਦਾ ਕੁਝ ਹੋਰ ਹੈ, ਆਪਣੀ ਮਰਿਆਦਾ ਕੁਝ ਹੋਰ ਹੈ।
ਹੂੰ
ਉਹਨਾਂ ਦੀਆਂ ਜਿਹੜੀਆਂ ਡੇਰੇਦਾਰਾਂ ਦੀਆਂ ਸੰਪਰਦਾਵਾਂ ਉਹ ਵੱਖਰੀ ਮਰਿਆਦਾ ਹੈ।
ਹੂੰ
ਉਹਦੇ ਵਿੱਚ ਜਿਹੜੀ ਉਹ ਗੱਲ ਕਰਦੇ ਤਾਂ ਮੈਂ ਵੀ ਬੀਬੀ ਜੀ ਦੀ ਉਹ ਪੜ੍ਹੀ ਹੈ ਪੋਸਟ ਹੈ ਜਿਹੜੀ, ਉਹ ਕਹਿੰਦੇ ਵੀ ਤਾਂ ਬ੍ਰਾਹਮਣਵਾਦ ਵਾਲੇ ਪਾਸੇ ਨੂੰ ਸਾਨੂੰ ਤੋਰਿਆ ਜਾ ਰਿਹਾ।
ਹੂੰ ਬਿਲਕੁਲ।
ਕਿਸੇ ਦਾ ਦਿਲ ਕਰਦਾ ਕੋਈ ਛਕੇ ਨਾ ਛਕੇ, ਕਿਸੇ ਨੇ ਕੁਝ ਪੀਣਾ ਖਾਣਾ ਨਾ ਕਰੇ। ਸ਼ਰਾਬ ਵਾਲੀ ਗੱਲ ਜ਼ਰੂਰ ਮਾੜੀ ਕਹੀ ਗਈ ਹੈ, ਲੇਕਿਨ ਡਲਾ ਪ੍ਰਸ਼ਾਦ ਤਾਂ ਸਿੱਖਾਂ ਦਾ ਮਤਲਬ ਕਹਿ ਸਕਦੇ ਆਪਾਂ ਕਦੇ ਵੀ ਇਹਦੀ ਮਨਾਹੀ ਨਹੀਂ ਹੋਈ।
ਹੂੰ
ਤੁਸੀਂ ਉਹ ਟਾਈਮ ਯਾਦ ਕਰੋ ਜਦੋਂ ਜੰਗਾਂ ਯੁੱਧਾਂ 'ਚ ਲੜਾਈ ਲੜਨੀ ਪੈਂਦੀ ਸੀ, ਜਦੋਂ ਕਿਲ੍ਹੇ ਦੇ ਵਿੱਚ ਘਿਰ ਗਏ ਸੀ ਗੁਰੂ ਸਾਹਿਬ, ਉਸ ਵੇਲੇ ਵੀ ਤਾਂ ਉਹਨਾਂ ਨੇ ਇਹ ਸਾਰਾ ਕੁਝ ਇਜਾਜ਼ਤ ਦਿੱਤੀ ਸੀ ਜੀ।
ਫਿਰ ਇਹਦੇ ਵਿੱਚ ਸੋਧ ਹੋਣੀ ਚਾਹੀਦੀ ਹੈ ਜੀ। ਪਵਿੱਤਰ ਸ਼ਹਿਰ ਦਾ ਦਰਜਾ ਕਿਵੇਂ ਹੋਣਾ ਚਾਹੀਦਾ, ਕੀ ਇਹਦੇ ਵਿੱਚ ਹਦਾਇਤਾਂ ਕੀ ਹੋਣੀਆਂ ਚਾਹੀਦੀਆਂ, ਕਿ ਇਕੱਲਾ ਤੰਬਾਕੂ ਮੁਕਤ ਕਰ ਦਈਏ?
ਨਹੀਂ, ਪਵਿੱਤਰ ਸ਼ਹਿਰ ਸਿਰਫ ਇਸ ਕਰਕੇ ਨਹੀਂ ਨਾ ਵੀ ਆਪਾਂ ਤੰਬਾਕੂ ਮੁਕਤ ਕਰ ਦਿੱਤੇ ਉਹਦੇ ਨਾਲ ਗੱਲ ਕਰਦੇ। ਪਵਿੱਤਰ ਸ਼ਹਿਰ ਦੇ ਮਤਲਬ ਤਾਂ ਸਾਡੇ ਸ਼ਹਿਰਾਂ ਦੇ ਵਿੱਚ ਗੰਦ ਕਿੰਨਾ ਪਿਆ।
ਹੂੰ
ਅੰਮ੍ਰਿਤਸਰ ਸਾਹਿਬ ਦੀ ਜੇ ਆਪਾਂ ਗੱਲ ਕਰੀਏ ਤਾਂ ਸਫਾਈ ਨੂੰ ਤਾਂ ਜਿਹੜੀ ਹੈ ਸਿੱਖੀ ਬਹੁਤ ਜ਼ਿਆਦਾ ਜਿਹੜੀ ਹੈ ਤਰਜੀਹ ਦਿੰਦੀ ਹੈ, ਜ਼ੋਰ ਹੀ ਸਾਰਾ ਸਫਾਈ ਤੇ ਆਉਂਦਾ। ਪਰ ਸਾਡੇ ਸ਼ਹਿਰਾਂ ਦੇ ਵਿੱਚ ਜੋ ਹਾਲਤ ਹੈ, ਜਿਹੜੇ ਜਿੰਨੇ ਸ਼ਹਿਰਾਂ ਦੀ ਆਪਾਂ ਗੱਲ ਕਰ ਲਈਏ, ਦਮਦਮਾ ਸਾਹਿਬ ਆਪਣੇ ਕਰੀਬ ਹੈ, ਇੱਥੇ ਦੇਖ ਲਓ, ਵਰਲਡ ਸਿਟੀ ਜਿਹੜਾ ਹੈ ਅੰਮ੍ਰਿਤਸਰ ਸਾਹਿਬ ਦਾ, ਉੱਥੇ ਵੀ ਦੇਖੋ।
ਹੂੰ
ਉਹ ਪ੍ਰਬੰਧ ਅਸੀਂ ਕਰਨਾ ਨਹੀਂ, ਸਿਰਫ ਰਾਜਸੀ ਲਾਹਾ ਲੈਣ ਵਾਸਤੇ, ਥੋੜੇ ਸਮੇਂ ਦੀ ਆਪਣੀ ਵਾਹ ਵਾਹ ਕਰਵਾਉਣ ਵਾਸਤੇ ਆਪਾਂ ਇਸ ਕਿਸਮ ਦੀਆਂ। ਮੈਂ
ਸਿੱਖ ਵੋਟ ਨੂੰ ਭਾਲਿਆ ਜਾ ਰਿਹਾ ਹੈਗਾ ਕਿ ਸਿੱਖ ਵੋਟ ਸਾਡੇ ਵੱਲ ਆ ਜੇ।
ਨਹੀਂ, ਸਿੱਖ ਵੋਟ ਤਾਂ ਇਸ ਕੰਮ ਨਾਲ ਨਹੀਂ ਆਉਂਦੀ। ਸਿੱਖ ਵੋਟ ਤਾਂ ਇਸ ਕੰਮ ਨਾਲ ਨਹੀਂ ਆਉਂਦੀ ਕਿ ਇਕੱਲਾ ਤੁਸੀਂ ਕਿਸੇ ਸ਼ਹਿਰ ਨੂੰ ਪਵਿੱਤਰ ਕਰਾਰ ਦੇ ਦਿਓ।
ਹੂੰ
ਆਲਰੇਡੀ ਪਵਿੱਤਰ ਕਰਾਰ ਦਿੱਤਾ ਹੋਇਆ ਹੈ, ਦਮਦਮਾ ਸਾਹਿਬ ਪਵਿੱਤਰ ਹੈ, ਅੰਮ੍ਰਿਤਸਰ ਸਾਹਿਬ ਪਵਿੱਤਰ ਹੈ, ਅਨੰਦਪੁਰ ਸਾਹਿਬ ਪਵਿੱਤਰ ਹੈ, ਉਹਨਾਂ ਨੂੰ ਆਲਰੇਡੀ ਦਿੱਤਾ ਹੋਇਆ।
ਹੂੰ
ਉਹ ਉਹਨਾਂ ਨੇ ਕਿਹਾ ਵੀ ਸੀ, ਇਹ ਗੱਲ ਆਈ ਵੀ ਸੀ ਪ੍ਰਗਟ ਸਿੰਘ ਉਹਨਾਂ ਨੇ ਜਦੋਂ ਮਾਮਲਾ ਉਠਾਇਆ ਸੀ, ਤੇ ਫਿਰ ਮਾਨ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਨਹੀਂ, ਹੁਣ ਅਸੀਂ ਵਿਧੀਵਤ ਨਹੀਂ ਹੈ, ਪਹਿਲਾਂ ਵਿਧੀਵਤ ਨਹੀਂ ਹੈ, ਹੁਣ ਅਸੀਂ ਵਿਧੀਵਤ ਕਰ ਦਿਆਂਗੇ, ਮਤਲਬ ਇੱਕ ਕਾਨੂੰਨ ਬਣਾ ਦਿਆਂਗੇ।
ਹੂੰ ਹੂੰ
ਕਾਨੂੰਨ ਨਾਲ ਤਾਂ ਤੁਸੀਂ ਅਮਲੀ ਤੌਰ ਦੇ ਉੱਤੇ ਕੀ ਹੈ, ਕਾਨੂੰਨ ਤਾਂ ਬੜੇ ਬਣੇ ਹੁੰਦੇ। ਸਾਡੇ ਕੋਲ ਸਭ ਤੋਂ ਵੱਡਾ ਕਾਨੂੰਨ ਸਾਡੇ ਕੋਲ ਤਾਂ ਐਡਾ ਵੱਡਾ ਫਲਸਫਾ ਗੁਰੂ ਗ੍ਰੰਥ ਸਾਹਿਬ ਹੈ, ਉਹ ਤੋਂ ਪਾਸੇ ਫਿਰ ਜਾਣ ਦੀ ਲੋੜ ਹੀ ਨਹੀਂ ਹੈ।
ਹੂੰ ਹੂੰ ਹੂੰ
ਗੁਰੂ ਗ੍ਰੰਥ ਸਾਹਿਬ ਤੋਂ ਵੱਡੇ ਤਾਂ ਕਾਨੂੰਨ ਹੀ ਨਾ ਹੁੰਦੇ, ਉਹਦੇ ਵਿੱਚ ਬੜਾ ਕੁਝ ਲਿਖਿਆ ਵਾ, ਬੜਾ ਕੁਝ ਦੱਸਿਆ ਵਾ ਜੀ।
ਬਿਲਕੁਲ ਜੀ। ਹੂੰ ਜਿਹੜੇ ਖੇਡ ਗਰਾਊਂਡਾਂ ਤੱਕ ਸਰ ਗੈਂਗਵਾਰ ਪਹੁੰਚ ਚੁੱਕੀ ਆ, ਇਹਦੇ ਪਿੱਛੇ ਤੁਸੀਂ ਕਿਸ ਨੂੰ ਜ਼ਿੰਮੇਵਾਰ ਮੰਨਦੇ ਹੋ? ਅੱਜ ਕਿਹਾ ਜਾ ਰਿਹਾ ਕਿ ਕਬੱਡੀ ਤੇ ਗੈਂਗਸਟਰਾਂ ਦਾ ਕਬਜ਼ਾ ਹੋ ਚੁੱਕਿਆ ਹੈਗਾ।
ਕੱਲੀ ਕਬੱਡੀ ਨਹੀਂ ਕਹਿ ਸਕਦੇ ਆਪਾਂ, ਗੈਂਗਸਟਰ ਜਿਹੜਾ ਹੈਗਾ ਇਹਦੇ ਕਾਰਨ ਲੱਭਣੇ ਪੈਣੇ ਕਿ ਗੈਂਗਸਟਰ ਹੈ ਕਿਉਂ।
ਹੂੰ
ਜਦੋਂ ਤੁਹਾਨੂੰ ਪੜ੍ਹੇ ਲਿਖੇ ਮੁੰਡਿਆਂ ਨੂੰ ਰੁਜ਼ਗਾਰ ਨਹੀਂ ਮਿਲੂਗਾ, ਨੈਚੁਰਲੀ ਹੈ ਉਹ ਰੁਜ਼ਗਾਰ ਦੀ ਭਾਲ ਦੇ ਵਿੱਚ ਕਿਸੇ ਵੀ ਹੱਦ ਤੱਕ ਜਾ ਸਕਦੀ ਹੈ।
ਹੂੰ
ਕੁਝ ਫੋਰਸਸ ਆ ਜਿਹੜੀਆਂ ਉਹਨਾਂ ਨੂੰ ਇਸਤੇਮਾਲ ਕਰ ਲੈਂਦੀਆਂ, ਜਿਵੇਂ ਸਮਗਲਰ ਹੈ, ਸਮਗਲਰ ਜਿਹੜੇ ਵਿਹਲੇ ਹੱਥ ਸ਼ੈਤਾਨ ਦਾ ਘਰ ਕਹਿੰਦੇ ਹੁੰਦੇ, ਜਦੋਂ ਵਿਹਲੇ ਹੱਥ ਹੋਣਗੇ, ਵਿਹਲੇ ਦਿਮਾਗ ਹੋਣਗੇ ਤੇ ਜਾਣਗੇ ਕਿੱਧਰ ਨੂੰ।
ਹੂੰ
ਕਿਉਂਕਿ ਸਾਡਾ ਜਿਹੜਾ ਫਲਸਫਾ ਸੀ ਕਿਰਤ ਕਰੋ, ਕਿਰਤ ਵਾਲਾ ਫਲਸਫਾ ਤਾਂ ਹੁਣ ਸਾਡੇ ਕਿਰਤ ਵਾਲਾ ਕੰਮ ਘਟਦਾ ਜਾਂਦਾ, ਜ਼ਮੀਨਾਂ ਘਟ ਗਈਆਂ ਲੋਕਾਂ ਦੇ ਕੋਲੇ ਔਰ ਉਹਦੇ ਵਿੱਚੋਂ ਪੈਦਾਵਾਰ ਕੋਈ ਹੁੰਦੀ ਨਹੀਂ। ਜੇ ਜ਼ਮੀਨ ਹੈਗੀ ਵੀ ਹੈ, ਜੇ ਪੈਦਾਵਾਰ ਹੋਊਗੀ ਤਾਂ ਤੁਹਾਡੀ ਜਿਹੜੀ ਹੈ ਫਸਲ ਦੀ ਤੁਹਾਨੂੰ ਪ੍ਰੋਪਰ ਮੁੱਲ ਨਹੀਂ ਮਿਲਦਾ। ਇਸ ਕਰਕੇ ਜਿਹੜੀ ਹੈ ਜਦੋਂ ਨਿਰਾਸ਼ਾ ਛਾਉਂਦੀ ਹੈ, ਨਿਰਾਸ਼ਾ ਦੇ ਆਲਮ ਦੇ ਵਿੱਚ ਡੁੱਬਿਆ ਹੋਇਆ ਬੰਦਾ ਨਸ਼ੇ ਪੱਤੇ 'ਚ ਪੈਂਦਾ ਹੈ ਔਰ ਫਿਰ ਉਹਦੇ ਵਿੱਚ ਜਿਹੜੀਆਂ ਕੁਝ ਐਂਟੀ ਸੋਸ਼ਲ ਐਲੀਮੈਂਟ ਹੁੰਦੇ ਆ, ਉਹਨਾਂ ਨੂੰ ਇਸਤੇਮਾਲ ਕਰਦੇ। ਗੈਂਗਸਟਰ ਕੋਈ ਮਤਲਬ ਪੇਟ 'ਚੋਂ ਤਾਂ ਪੈਦਾ ਨਹੀਂ ਹੁੰਦੇ, ਸੁਸਾਇਟੀ ਦੇ ਵਿੱਚੋਂ ਪੈਦਾ ਹੁੰਦੇ। ਉਹ ਸੁਸਾਇਟੀ ਦੇ ਵਿੱਚੋਂ ਪੈਦਾ ਕਰਨ ਦੇ ਵਿੱਚ ਸੁਸਾਇਟੀ ਦਾ ਵੀ ਯੋਗਦਾਨ ਹੈ, ਲੇਕਿਨ ਸਭ ਤੋਂ ਵੱਡਾ ਯੋਗਦਾਨ ਜਿਹੜਾ ਹਕੂਮਤਾਂ ਦਾ ਹੁੰਦਾ ਹੈ। ਹਕੂਮਤਾਂ ਦੀ ਜ਼ਿੰਮੇਵਾਰੀ ਹੈ ਕਿ ਤੁਸੀਂ ਉਹਨਾਂ ਨੂੰ ਸੰਭਾਲੋ, ਉਹਨਾਂ ਨੂੰ ਜਿਹੜੀ ਹੈਗੇ ਤੇ ਉਹਨਾਂ ਦਾ ਪਾਲਣ ਪੋਸ਼ਣ ਮਾਪਿਆਂ ਨੇ ਜੇ ਕੀਤਾ ਤਾਂ ਰੁਜ਼ਗਾਰ ਤਾਂ ਤੁਸੀਂ ਦੇਣਾ ਨਾ। ਜੇ ਰੁਜ਼ਗਾਰ ਨਾ ਹੋਊਗਾ ਤਾਂ ਫਿਰ ਕੀ ਕਰਨਗੇ? ਫਿਰ ਉਹਨਾਂ ਨੂੰ ਜਿਹੜਾ ਜਿਹੜਾ ਐਲੀਮੈਂਟ ਇਸਤੇਮਾਲ ਕਰਦਾ ਹੁੰਦਾ, ਉਹ ਕਰੀ ਜਾਂਦੇ।
ਹੁਣ ਕਬੱਡੀ ਪ੍ਰਮੋਟਰ ਇਹ ਗੱਲ ਕਹਿ ਰਹੇ ਆ, ਕਹਿੰਦੇ ਅਸੀਂ ਕਬੱਡੀ ਕੱਪ ਨਹੀਂ ਕਰਾਵਾਂਗੇ ਪੰਜਾਬ ਦੇ ਅੰਦਰ।
ਨਹੀਂ, ਕਬੱਡੀ ਕੱਪਾਂ ਦੇ ਦੋਨੇ ਪੱਖ ਹੀ ਹੈ। ਚਲੋ ਕਬੱਡੀ ਕਰਵਾਉਣ ਵਾਲੇ ਇੱਕ ਖੇਡ ਪ੍ਰੇਮੀ ਹੈ ਜਿਹੜੇ, ਉਹ ਕਰਵਾਉਂਦੇ ਵੀ ਆ, ਪਰ ਕਬੱਡੀ ਦੇ ਨਾਂ ਥੱਲੇ ਵੀ ਬੜਾ ਕੁਛ ਹੁੰਦਾ ਰਿਹਾ, ਹੋ ਵੀ ਰਿਹਾ। ਤੁਸੀਂ ਦੇਖੋ ਜਿਹੜੇ ਜਿੰਨੇ ਜਿੰਨੇ ਆਪਾਂ ਗੈਂਗਸਟਰਾਂ ਦੀ ਗੱਲ ਕਰਦੇ ਆ, ਭਲਵਾਨੀ ਵਾਲੇ ਜਿਹੜੇ ਅਖਾੜੇ ਆ, ਉਹਨਾਂ ਤੋਂ ਉੱਥੋਂ ਵੀ ਜਿਹੜੇ ਹੈਗੇ ਆ ਨਿਕਲੇ ਆ ਬੰਦੇ ਜਿਹੜੇ ਨਸ਼ਿਆਂ ਦਾ ਕਾਰੋਬਾਰ ਵੀ ਕਰਨ ਲੱਗ ਗਏ। ਉਹ ਲੋਕ ਵੀ ਹੈਗੇ ਜਿਹੜੇ ਬਾਹਰ ਵਿਦੇਸ਼ਾਂ ਦੇ ਵਿੱਚ ਬੈਠੇ ਆ, ਉਹਨਾਂ ਬਾਰੇ ਵੀ ਕਿਹਾ ਜਾਂਦਾ ਕਿ ਉਹ ਲੋਕ ਵੀ ਜਿਹੜੇ ਹੈ ਵਿਦੇਸ਼ਾਂ ਦੇ ਵਿੱਚ ਬੈਠ ਕੇ ਕਾਲਾ ਧਨ ਛੁਪਾਉਣ ਵਾਸਤੇ ਇਹੋ ਜਿਹਾ ਕੰਮ ਕਰਦੇ ਆ। ਇਕੱਲੇ ਖੇਡ ਪ੍ਰੇਮੀ ਹੋਣ ਦਾ ਮਤਲਬ ਕਿ ਨਾਟਕ ਕਰਨਾ ਉਹ ਵੱਖਰੀ ਗੱਲ ਹੈ, ਖੇਡ ਪ੍ਰੇਮੀ ਹੋਣਾ ਇੱਕ ਵੱਖਰੀ ਗੱਲ ਹੈ। ਉਹ ਕਰਾਉਣ ਨਾ ਕਰਾਉਣ, ਪਰ ਸਵਾਲ ਇਹ ਨੇ ਜਿਹੜੀਆਂ ਜਿਹੜੀਆਂ ਸਮੱਸਿਆਵਾਂ ਸਾਡੇ ਸਾਹਮਣੇ ਪੈਦਾ ਵੀ ਤਾਂ ਉੱਥੋਂ ਹੀ ਹੋ ਰਹੀਆਂ ਨਾ, ਸੁਸਾਇਟੀ 'ਚ ਹੀ ਹੋ ਰਹੀਆਂ।
ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਟਵੀਟ ਕੀਤਾ ਵੀ ਇਹ ਸਰਕਾਰ 'ਚ ਹਾਲ ਦੇਖ ਲਓ, ਅਸੀਂ ਵੀ ਵਰਲਡ ਕੱਪ ਉਹ ਕਹਿੰਦੇ ਕਰਾਏ ਸੀ ਕਿ ਕਬੱਡੀ ਦੇ ਸਾਡੇ ਸਾਲ 'ਚ ਵੀ ਹੋਈਆਂ ਗਈਆਂ, ਪਰ ਉਦੋਂ ਅਜਿਹੀਆਂ ਕੋਈ ਵੀ ਵਾਰਦਾਤਾਂ ਨਹੀਂ ਹੋਈਆਂ, ਪਰ ਇਹ ਸਰਕਾਰ ਤਾਂ ਸਹੁੰ ਚੁੱਕਣ ਤੋਂ ਪਹਿਲਾਂ ਹੀ ਸੰਦੀਪ ਨੰਗਲ ਅੰਬੀਆਂ ਦਾ ਕਤਲ ਹੋ ਜਾਂਦਾ ਹੈਗਾ।
ਨਹੀਂ, ਜਿਹੜੀ ਜਿਹੜੀ ਸੁਖਬੀਰ ਸਿੰਘ ਬਾਦਲ ਹੋਣੀ ਗੱਲ ਕਹਿੰਦੇ ਆ, ਸੁਖਬੀਰ ਸਿੰਘ ਬਾਦਲ ਦੇ ਦੌਰ ਦੇ ਵਿੱਚ ਜਿਹੜੇ ਜਿਹੜੇ ਉਹ ਟੂਰਨਾਮੈਂਟ ਕਰਾਉਂਦੇ ਸੀ, ਜਿਹੜੇ ਇੱਥੇ ਬਠਿੰਡੇ 'ਚ ਹੀ ਕਰਵਾਏ ਆ, ਦੂਜੇ ਸ਼ਹਿਰਾਂ 'ਚ ਕਰਵਾਏ ਆ, ਉਹ ਸਾਰੇ ਸਰਕਾਰੀ ਤੌਰ ਤੇ ਕਰਵਾਏ ਜਾਂਦੇ ਸੀ, ਉਹਨਾਂ ਦਾ ਪ੍ਰਬੰਧ ਹੈ। ਜਿਹੜੇ ਆਮ ਟੂਰਨਾਮੈਂਟ ਹੁੰਦੇ, ਜੋ ਵਾਰਦਾਤਾਂ ਤਾਂ ਉੱਥੇ ਹੁੰਦੀਆਂ। ਸਿੱਧੂ ਮੂਸੇਵਾਲੇ ਦੀ ਵਾਰਦਾਤ ਜਿਹੜੀ ਹੈਗੀ ਹੈ, ਉਹ ਤਾਂ ਉਹਦੇ ਪਿੰਡ 'ਚ ਹੀ ਹੁੰਦੀ ਹੈ, ਪਿੰਡ ਦੇ ਆਲੇ ਦੁਆਲੇ ਹੁੰਦੀ ਹੈ। ਇਸ ਕਰਕੇ ਕੱਲਾ ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹ ਜੀ ਤੁਹਾਡੇ ਸਾਡੇ ਦੌਰ 'ਚ ਨਹੀਂ ਸੀ ਹੁੰਦੀ। ਸੁਖਬੀਰ ਸਿੰਘ ਬਾਦਲ ਦੇ ਦੌਰ ਦੇ ਵਿੱਚ ਵੀ ਬੜਾ, ਉਦੋਂ ਵੀ ਤਾਂ ਕਿਹੜਾ ਕੋਈ ਘੱਟ ਹੋਇਆ? ਜੁਰਮ ਉਦੋਂ ਵੀ ਹੋਇਆ, ਕ੍ਰਾਈਮ ਉਦੋਂ ਵੀ ਹੋਇਆ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਉਦੋਂ ਵੀ ਹੋਈਆਂ। ਸਟੇਟ ਦੀ ਜ਼ਿੰਮੇਵਾਰੀ ਤਾਂ ਉੱਥੇ ਵੀ ਹੁੰਦੀ ਹੈ ਨਾ। ਕੱਲੀ ਆਪਾਂ ਇਹ ਗੱਲ ਕਹਿ ਦਈਏ ਕਿ ਜਿਹੜੇ ਹੈਗੇ ਬੰਦੇ ਨਹੀਂ ਮਰੇ, ਤੇ ਬੰਦੇ ਨਾ ਮਰਨਾ ਦੇ ਨਾਲੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਣੀ, ਕਿੰਨੀ ਬੇਚੈਨੀ ਪੈਦਾ ਹੋਊਗੀ ਪੰਜਾਬ 'ਚ, ਇਹ ਵੀ ਤਾਂ ਦੇਖਣਾ ਪੈਣਾ ਨਾ। ਇਸ ਕਰਕੇ ਸਟੇਟ ਨੂੰ ਆਪਦੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਸਟੇਟ ਦੇ ਵਿੱਚ ਕੋਈ ਵੀ ਹੋਵੇ, ਜਿਹੜਾ ਬੰਦਾ ਕੁਰਸੀ ਤੇ ਬੈਠਾ ਹੈ, ਕੁਰਸੀ ਤੇ ਬੈਠਣ ਵਾਲੇ ਬੰਦੇ ਦੀ ਜ਼ਿੰਮੇਵਾਰੀ ਬਣਦੀ ਹੈ।
ਕਿ ਮੁੱਖ ਮੰਤਰੀ ਦੇ ਕੰਟਰੋਲ 'ਚ ਨਹੀਂ ਹੈ ਪੰਜਾਬ ਪੁਲਿਸ? ਹੋਮ ਮਿਨਿਸਟਰ ਕਿਹਾ ਜਾ ਰਿਹਾ ਕਿ ਹੋਮ ਮਿਨਿਸਟਰ ਬਿਲਕੁਲ ਫੇਲ ਹੋ ਚੁੱਕੀ ਹੈ।
ਨਹੀਂ, ਹੋਮ ਮਿਨਿਸਟਰ ਅਕਸਰ ਮੁੱਖ ਮੰਤਰੀ ਜਿਹੜਾ ਹੁੰਦਾ ਹੈ, ਉਹ ਹੋਮ ਡਿਪਾਰਟਮੈਂਟ ਆਪਦੇ ਕੋਲੇ ਰੱਖਦਾ। ਅਕਾਲੀ ਦਲ ਦੇ ਵਿੱਚ ਜਦੋਂ ਕੈਪਟਨ ਕਮਲਜੀਤ ਸਿੰਘ ਹੋਰੀ ਸੀ, ਉਹਨਾਂ ਨੂੰ ਇੱਕ ਅਲੱਗ ਦਿੱਤਾ ਹੋਇਆ ਸੀ।
ਲੇਕਿਨ ਜੇ ਆਪਾਂ ਕਹੀਏ ਕਿ ਮੁੱਖ ਮੰਤਰੀ ਫੇਲ ਹੋਇਆ, ਮੈਨੂੰ ਤਾਂ ਇਹ ਲੱਗਦੀ ਹੈ ਕਿ ਜਿਹੜੀ ਮੁੱਖ ਮੰਤਰੀ ਹੈਗੇ, ਮੁੱਖ ਮੰਤਰੀ ਕਾਗਜ਼ਾਂ ਪੱਤਰਾਂ 'ਚ ਹੈਗੇ, ਕੰਟਰੋਲ ਕਿਹਦੇ ਕੋਲੇ? ਕੰਟਰੋਲ ਤਾਂ ਸਾਰਾ ਦਿੱਲੀ ਵਾਲਿਆਂ ਕੋਲੇ। ਕੰਟਰੋਲ ਦਿੱਲੀ ਵਾਲਿਆਂ ਕੋਲੇ, ਦਿੱਲੀ ਵਾਲੇ ਹੀ ਜਿਹੜੀਆਂ ਪੋਸਟਿੰਗ ਨਿਯੁਕਤੀਆਂ ਕਰਦੇ। ਡੀਜੀਪੀ ਜਿਹੜੇ ਸਾਡੇ ਅਜੇ ਤੱਕ ਐਕਟਿੰਗ ਹੈ, ਪੱਕਾ ਤਾਂ ਡੀਜੀਪੀ ਹੈ ਨਹੀਂ। ਜਿਹੜੀ ਫੋਰਸ ਦਾ ਪੱਕਾ ਕੋਈ ਖਸਮ ਖਸਾਈ ਨਾ ਹੋਵੇ, ਉਹ ਕਰੂਗੀ ਕੀ? ਫਿਰ ਜਿਹਦੇ ਸਿਰ ਦੇ ਉੱਤੇ 24 ਘੰਟੇ ਤਲਵਾਰ ਲਟਕਦੀ ਰਹਿੰਦੀ ਹੈ, ਪਤਾ ਨਹੀਂ ਕਦੋਂ ਹਟਾ ਦੇਣ। ਜਿਹੜੀ ਪ੍ਰਕਾਸ਼ ਸਿੰਘ ਵਾਲੀਆਂ ਸਿਫਾਰਸ਼ਾਂ ਹੋਈਆਂ ਸੀਗੀਆਂ, ਮਾਨਯੋਗ ਸੁਪਰੀਮ ਕੋਰਟ ਨੇ ਹਦਾਇਤਾਂ ਕੀਤੀਆਂ ਸੀ, ਉਹਨੂੰ ਇੰਪਲੀਮੈਂਟ ਕਿਉਂ ਨਹੀਂ ਕੀਤਾ ਜਾਂਦਾ? ਇਹ ਤਾਂ ਇਕੱਲਾ ਆਪਾਂ ਇਹ ਗੱਲ ਕਹਿ ਦਈਏ ਕਿ ਇਕੱਲਾ ਭਗਵੰਤ ਸਿੰਘ ਮਾਨ ਜ਼ਿੰਮੇਵਾਰ ਹੈ, ਭਗਵੰਤ ਸਿੰਘ ਮਾਨ ਨਹੀਂ, ਸਮੁੱਚੀ ਪਾਰਟੀ ਨੂੰ ਕਹਿਣਾ ਪੈਣਾ, ਇਹਨਾਂ ਦੀ ਨੈਸ਼ਨਲ ਲੀਡਰਸ਼ਿਪ ਵੀ ਜ਼ਿੰਮੇਵਾਰ ਹੈ ਇਹਦੇ ਲਈ।
ਪਰ ਲੋਕ ਕਹਿੰਦੇ ਜਿਹੜੇ ਪੁਲਿਸ ਵਾਲੇ ਖੁਦ ਰਿਸ਼ਵਤ, ਇੰਨਾ ਪੈਸਾ, ਜਿਵੇਂ ਡੀਆਈਜੀ ਭੁੱਲਰ ਦੇ ਘਰੋਂ ਕਰੋੜਾਂ ਰੁਪਈਆ ਬਰਾਮਦ ਹੋਇਆ, ਤਾਂ ਫਿਰ ਪੁਲਿਸ ਕਿਵੇਂ ਤੁਸੀਂ ਉਮੀਦਾਂ ਕਰ ਲਓਗੇ ਕਿ ਇਹ ਤੁਹਾਡੀ ਸੁਰੱਖਿਆ ਕਰ ਲਊਗੀ?
ਨਹੀਂ, ਉਹ ਤਾਂ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ, ਪੁਲਿਸ ਤੋਂ ਸਾਨੂੰ ਕੋਈ ਉਮੀਦਾਂ ਨਹੀਂ। ਪੁਲਿਸ ਨੂੰ ਸਿੱਧੇ ਰਾਹ ਪਾਉਣਾ, ਪੁਲਿਸ ਨੂੰ ਤਾਂ ਬਚਾਉਣ ਵਾਸਤੇ ਹੈਗੀ। ਜਿਹੜਾ ਉਹਨੂੰ ਸੀਬੀਆਈ ਨੇ ਗ੍ਰਿਫਤਾਰ ਕੀਤਾ, ਸੀਬੀਆਈ ਦੇ ਗ੍ਰਿਫਤਾਰ ਕਰਨ ਤੋਂ ਬਾਅਦ ਜੇ ਸੀਬੀਆਈ ਦਾ ਮਾਮਲਾ ਤਾਂ ਪਿਆ ਸੀ, ਸੀਬੀਆਈ ਤਿਆਰੀ ਕਰ ਰਹੀ ਸੀ ਸੋਮਿਆਂ ਤੋਂ ਵੱਧ ਪ੍ਰਾਪਰਟੀ ਬਣਾਉਣ ਦੇ ਕੇਸ ਤੇ ਉਹਨੂੰ ਗ੍ਰਿਫਤਾਰ ਕੀਤਾ ਜਾਵੇ। ਉਹ ਤੋਂ ਪਹਿਲਾਂ ਤਾਂ ਇਹਨਾਂ ਨੇ ਵਿਜੀਲੈਂਸ ਦਾ ਕੇਸ ਦਰਜ ਕਰ ਲਿਆ ਸੀ। ਅਦਾਲਤ ਤੋਂ ਮੂੰਹ ਦੀ ਖਾਣੀ ਪਈ। ਜੇ ਆਪਾਂ ਭੁੱਲਰ ਦੀ ਗੱਲ ਕਰੀਏ, ਹਰਚਰਨ ਸਿੰਘ ਭੁੱਲਰ ਹੋਵੇ ਚਾਹੇ ਕੁਝ ਵੀ ਹੋਵੇ, ਉਹਨੇ ਕਿਹਾ ਸਾਡੇ ਕੋਲ 2 ਦਿਨ ਪਹਿਲਾਂ ਇੱਥੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਇਸੇ ਵਿਹੜੇ ਦੇ ਵਿੱਚ ਹੀ, ਜਿਹੜੇ ਘੋੜਿਆਂ ਦੇ ਨਾਂ ਦੇ ਉੱਤੇ ਜਿਨ੍ਹਾਂ ਲੋਕਾਂ ਨਾਲ ਠੱਗੀਆਂ ਵੱਜੀਆਂ ਵੀ ਹੈ, ਉਹਨਾਂ ਨੇ ਇੱਕ ਸ਼ਰੇਆਮ ਇੱਕ ਆਈਪੀਐਸ ਅਫਸਰ ਦਾ ਨਾਂ ਲਿਆ ਜਿਹੜਾ ਹੁਣ ਰਿਟਾਇਰ ਹੋ ਚੁੱਕੇ, ਕਿ ਇਹ ਵੀ ਸਾਰਾ ਕੁਝ ਕਰਦੇ ਸੀ। ਇਕੱਲਾ ਇੱਕ ਭੁੱਲਰ ਦੀ ਗੱਲ ਨਾ ਕਰੋ ਤੁਸੀਂ, ਸਾਰੇ ਹੀ ਭੁੱਲਰ ਹੈ। ਕਿੰਨੀ ਜਿੱਥੋਂ ਮਰਜ਼ੀ ਭੁੱਲਰ ਚੱਕ ਲਓ, ਜਾਂਚਾਂ ਤਾਂ ਉਹਦੀਆਂ ਕੀਤੀਆਂ ਜਾਣ ਨਾ, ਉਹਦੀ ਤਫਤੀਸ਼ ਕੀਤੀ, ਉਹਦੀ ਇਨਕੁਆਇਰੀ ਹੋਵੇ।
ਪਰ ਇਹ ਸਰਕਾਰ ਨੇ ਤਾਂ ਢਿੱਲੋਂ ਸਾਹਿਬ ਰੌਲਾ ਬਹੁਤ ਪਾਇਆ, ਕੱਟੜ ਇਮਾਨਦਾਰ, ਜ਼ੀਰੋ ਟੋਲਰੈਂਸ ਨੀਤੀ, ਭ੍ਰਿਸ਼ਟਾਚਾਰ ਮੁਕਤ ਪੰਜਾਬ।
ਨਹੀਂ, ਰੌਲਾ ਪਾਉਣ ਨਾਲ ਤਾਂ ਨਹੀਂ ਨਾ, ਅਮਲੀ ਤੌਰ ਤੇ ਕੀ ਹੋਇਆ? ਜੇ ਰੌਲਾ ਪਾਇਆ ਤਾਂ ਜਿਹੜੇ ਅੱਜ ਰੁਝਾਨ ਆ ਰਹੇ, ਉਹ ਰੁਝਾਨ ਹੀ ਦੱਸੀ ਜਾਂਦੇ ਵੀ ਕਿੱਧਰ ਨੂੰ ਜਾ ਰਹੀ ਹੈ ਗੱਲ।
ਕੀ ਲੱਗਦਾ ਆਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਰੁਝਾਨਾਂ ਤੋਂ ਕੀ ਲੱਗਦਾ ਤੁਹਾਨੂੰ?
ਨਹੀਂ, ਉਹ
ਡਾਇਨਾਸੌਰ ਵਾਪਸ ਆ ਗਏ ਪੰਜਾਬ 'ਚ?
ਨਹੀਂ, ਡਾਇਨਾਸੌਰ ਆਉਣ ਨਾ ਆਉਣ ਪੰਜਾਬ ਦੇ ਵਿੱਚ ਵਾਪਸ, ਪਰ ਇੱਕ ਗੱਲ ਜ਼ਰੂਰ ਹੈ ਕਿ ਇਹਦੇ ਨਾਲ ਜਿਹੜੀ ਆਮ ਆਦਮੀ ਪਾਰਟੀ ਦਾ ਇਕਬਾਲ ਹੈ ਜਿਹੜਾ ਉਹ ਘਟਿਆ, ਕਿਉਂਕਿ ਪੇਂਡੂ ਪੰਜਾਬ ਦੇ ਵਿੱਚੋਂ ਇਹਨਾਂ ਨੂੰ ਬਹੁਤ ਜ਼ਿਆਦਾ ਹਮਾਇਤ ਮਿਲੀ ਸੀ। ਔਰ ਹਮਾਇਤ ਜੇ ਮਿਲੀ ਵੀ ਸੀ ਤਾਂ ਉਸ ਵੇਲੇ ਹਮਾਇਤ ਮਿਲੀ ਸੀ ਜਦੋਂ ਭਗਵੰਤ ਮਾਨ ਦਾ ਨਾਂ ਪੇਸ਼ ਕੀਤਾ ਗਿਆ ਸੀ ਮੁੱਖ ਮੰਤਰੀ ਵਾਸਤੇ, ਕਿਉਂਕਿ ਲੋਕਾਂ ਨੂੰ ਭਗਵੰਤ ਸਿੰਘ ਮਾਨ ਦੀਆਂ ਗੱਲਾਂ ਬਾਤਾਂ ਜਿਹੜੀਆਂ ਕਰਦੇ ਸੀ, ਇਹਨਾਂ ਦੀਆਂ ਤਕਰੀਰਾਂ ਸੀ, ਉਹਨਾਂ ਤੇ ਉੱਤੇ ਵਿਸ਼ਵਾਸ ਸੀ। ਪਹਿਲਾਂ 2017 'ਚ ਵੀ ਇਲੈਕਸ਼ਨ ਹੋਈ ਹੈ, ਨਹੀਂ ਸੀ, ਉਸ ਵੇਲੇ ਇਹਨਾਂ ਨੂੰ ਕੋਈ ਮਤਲਬ ਹੁੰਗਾਰਾ ਮਿਲਿਆ। ਲੇਕਿਨ ਐਤਕੀ ਜੇ ਹੁੰਗਾਰਾ ਮਿਲਿਆ ਤਾਂ ਭਗਵੰਤ ਸਿੰਘ ਮਾਨ ਦੀ ਵਜ੍ਹਾ ਕਾਰਨ, ਕਿਉਂਕਿ ਉਹ ਗੱਲ ਜਿਹੜੀ ਗੱਲ ਕਰਦੇ ਸੀ, ਉਹਨਾਂ ਨੂੰ ਇਹ ਸੀ ਕਿ ਅਮਲੀ ਤੌਰ ਤੇ ਕੁਝ ਹੋਊਗਾ, ਪਰ ਅਮਲੀ ਤੌਰ ਤੇ ਨਹੀਂ ਹੋ ਰਿਹਾ।
ਅਮਲੀ ਤੌਰ ਤੇ ਸਾਰਾ ਕੁਝ ਇਹਦੇ ਉਲਟ ਹੋ ਰਿਹਾ। ਜਾਂ ਆਪਾਂ ਗੱਲ ਕਹਿ ਦਈਏ ਕਿ ਲੋਕਾਂ ਨੇ ਹਕੂਮਤ ਦੇਤੀ, ਹਕੂਮਤ ਨੂੰ ਸੰਭਾਲ ਕੇ ਹਕੂਮਤ ਦੀ ਤਾਕਤ ਨੂੰ ਇਸਤੇਮਾਲ ਕਰਕੇ ਲੋਕਾਂ ਦੇ ਲਾਅ ਐਂਡ ਆਰਡਰ ਨੂੰ ਕਿਵੇਂ ਇੰਪਰੂਵ ਕਰਨਾ ਹੈ, ਉਹਨਾਂ ਦੀ ਜ਼ਿੰਦਗੀ ਕਿਵੇਂ ਬਿਹਤਰ ਕਰਨੀ ਹੈ, ਇਸ ਮਾਮਲੇ 'ਚ ਤਾਂ ਸਰਕਾਰ ਨਹੀਂ ਹੈ ਕਾਮਯਾਬ ਔਰ ਉਹਦਾ ਜਿਹੜਾ ਰਿਫਲੈਕਸ਼ਨ ਹੈ ਉਹ ਸਪਸ਼ਟ ਦਿਖਦਾ ਕਿ
ਹੂੰ ਪਰ ਮੈਂ ਅੱਜ ਸਵੇਰ ਤੋਂ ਫੋਨ ਜਦੋਂ ਕਿਸੇ ਨਾਲ ਗੱਲ ਹੋ ਰਹੀ ਸੀ, ਕਿਸੇ ਹਲਕੇ 'ਚ ਫੋਨ ਕਰਦੇ ਸੀ, ਪਿੰਡ 'ਚ ਕਰ ਲਈਦਾ ਸੀ, ਅਗਲਾ ਕਹਿੰਦਾ ਸੀ ਯਾਰ ਐਂ ਲੱਗ ਰਿਹਾ ਵੀ ਅਕਾਲੀ ਵਾਪਸ ਆ ਰਿਹਾ, ਸੁਖਬੀਰ ਸਿੰਘ ਬਾਦਲ ਸਰਕਾਰ ਬਣਾਉਣਗੇ। ਕੈਪਟਨ ਅਮਰਿੰਦਰ ਸਿੰਘ ਦਾ ਥੋੜ੍ਹੇ ਦਿਨ ਪਹਿਲਾਂ ਬਿਆਨ ਦੇਣਾ ਕਿ ਸੁਖਬੀਰ ਸਿੰਘ ਬਾਦਲ ਵਧੀਆ ਮੁੱਖ ਮੰਤਰੀ ਸਾਬਤ ਹੋਊਗਾ, ਇਹ ਜਿਹੜੇ ਰੁਝਾਨ ਆ ਜਾਂ ਸਟੇਟਮੈਂਟਾਂ ਵੱਡੇ ਵੱਡੇ ਪੋਲੀਟੀਸ਼ੀਅਨਾਂ ਦੀਆਂ ਆਉਣਾ, ਕੀ ਅਕਾਲੀ ਦਲ ਵਾਕਈ ਰਿਵਾਈਵ ਕਰ ਰਿਹਾ ਜੀ?
ਨਹੀਂ, ਖਿਲਾ ਨਹੀਂ, ਜਿਹੜੇ ਖਲਾ ਹੁੰਦਾ ਨਾ, ਖਲਾ ਤਾਂ ਭਰਨਾ ਹੀ ਹੈ ਕਿਸੇ ਨੇ।
ਹੂੰ
ਜੇ ਤੁਸੀਂ ਕਿਸੇ ਪਾਰਟੀ ਨੇ ਕੋਈ ਤੁਸੀਂ ਪ੍ਰੋਗਰਾਮ ਲੈ ਕੇ ਆਏ ਹੋ, ਕੋਈ ਪਾਲਿਸੀ ਲੈ ਕੇ ਆਏ ਹੋ, ਲੋਕਾਂ ਨਾਲ ਵਾਅਦਾ ਕੀਤਾ, ਤੁਸੀਂ ਉਹਨੂੰ ਇੰਪਲੀਮੈਂਟ ਨਹੀਂ ਕਰਦੇ, ਤਾਂ ਜਿਹੜੇ ਤੁਸੀਂ ਉਹ ਜਿਹੜਾ ਥਾਂ ਤੁਸੀਂ ਰੋਕਿਆ ਹੋਇਆ ਸੀ, ਤੁਸੀਂ ਉਹ ਥਾਂ ਖਾਲੀ ਕਰੋਗੇ ਤਾਂ ਕੋਈ ਤਾਂ ਭਰੂਗਾ ਹੀ।
ਹੂੰ
ਕਾਂਗਰਸ ਪਾਰਟੀ ਦੀ ਹਾਲਤ ਕੋਈ ਬਹੁਤੀ ਚੰਗੀ ਨਹੀਂ ਪੰਜਾਬ 'ਚ। ਕਾਂਗਰਸ ਪਾਰਟੀ ਦੇ ਜਿੰਨੇ ਲੀਡਰ ਆ ਸਾਰੇ ਮੁੱਖ ਮੰਤਰੀ ਹੈ।
ਹੂੰ
ਕੈਪਟਨ ਅਮਰਿੰਦਰ ਸਿੰਘ ਨੇ ਜੇ ਇਹ ਕਹਿੰਦਾ ਕਿ ਉਹ ਬਹੁਤ ਵਧੀਆ ਲੀਡਰ ਸਾਬਤ ਹੋਊਗਾ, ਕੈਪਟਨ ਅਮਰਿੰਦਰ ਸਿੰਘ ਨੇ ਬਾਪ ਬੇਟੇ ਦਾ ਵੀ ਜਿਹੜਾ ਹੈਗਾ ਮੁਕਾਬਲਾ ਕੀਤਾ ਹੈ ਕਿ ਪ੍ਰਕਾਸ਼ ਸਿੰਘ ਬਾਦਲ ਜਿਹੜਾ ਉਹ ਠੀਕ ਹੈ, ਬਹੁਤ ਸਾਊ ਆਦਮੀ ਸੀ, ਮੇਲ ਮਿਲਾਪ ਕਰਦੇ ਸੀ, ਸਾਰਿਆਂ ਨੂੰ ਰੱਖ ਸਕਦੇ ਸੀ, ਲੇਕਿਨ ਉਹ ਫੈਸਲਾ ਕੁਨ ਨਹੀਂ ਸੀ ਹੁੰਦੇ।
ਹੂੰ ਹੂੰ
ਸੁਖਬੀਰ ਦੇ ਵਿੱਚ ਇਹ ਤਾਕਤ ਹੈਗੀ ਕਿ ਸੁਖਬੀਰ ਤੁਰੰਤ ਫੈਸਲਾ ਲੈ ਲੈਂਦਾ ਹੈ।
ਹੂੰ
ਸੁਖਬੀਰ ਜੀ ਜਿਹਦੇ ਨਾਲ ਹੈਗਾ, ਜੇ ਉਹਦੀ ਹਾਂ ਤਾਂ ਹਾਂ, ਜੇ ਨਾ ਤਾਂ ਨਾ ਹੈ।
ਵੀ ਜੇ ਨਾ ਖੜ ਗਿਆ ਤਾਂ ਖੜ ਗਿਆ,
ਹਾਂ, ਜਿਹਦੇ ਨਾਲ ਖੜ ਗਏ, ਇਹ ਉਹਦਾ ਕ੍ਰੈਡਿਟ ਹੈ, ਉਹਨੂੰ ਜਾਂਦਾ ਇਸੇ ਗੱਲ ਕਰਕੇ। ਇਹੀ ਕਾਰਨ ਹੈ ਕਿ ਸੁਖਬੀਰ ਬਾਦਲ ਨੇ ਵੀ ਤਰਨਤਾਰਨ ਵਾਲੀ ਇਲੈਕਸ਼ਨ ਦੇ ਵਿੱਚ ਇਹ ਲੱਗਦਾ ਸੀ ਕਿ ਅਕਾਲੀ ਦਲ ਜਮਾ ਹਾਸ਼ੀਏ ਤੇ ਚਲਾ ਗਿਆ, ਤਾਂ ਨੰਬਰ 2 ਦੇ ਉੱਤੇ ਅਕਾਲੀ ਦਲ ਆ ਗਿਆ।
ਹੂੰ ਹੂੰ ਹੂੰ
ਹੜ੍ਹਾਂ ਦੇ ਵਿੱਚ ਜਿਹੜਾ ਉਹਨੇ ਕੰਮ ਕੀਤਾ, ਉਹਨੇ ਵੀ ਉਹਨੂੰ ਪੇ ਕੀਤਾ।
ਹੂੰ
ਔਰ ਇਹਨਾਂ ਇਲੈਕਸ਼ਨਾਂ ਦੇ ਵਿੱਚ ਉਹ ਲੱਗਦਾ ਹੈ ਵੀ ਲੋਕਾਂ ਨੂੰ ਵਿਸ਼ਵਾਸ ਹੋਇਆ ਥੋੜਾ ਬਹੁਤਾ ਵੀ ਹਾਂ, ਇਹ ਸਾਡੀ ਠੀਕ ਸਾਨੂੰ ਇਹ ਅਗਵਾਈ ਦੇ ਸਕਦਾ।
ਹੂੰ ਹੂੰ ਪਰ ਜਿਹੜਾ ਬਾਗੀ ਲਹਿਰ ਬਣੀ, ਪੁਨਰ ਸੁਰਜੀਤ ਅਕਾਲੀ ਦਲ ਬਣਿਆ ਜਾਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਅਕਾਲੀ ਦਲ ਆ, ਕੀ ਉਹ ਹਜੇ ਸਟੈਂਡ ਨਹੀਂ ਹੋਇਆ ਉਹਨਾਂ ਲੈਵਲ ਦੇ ਉੱਤੇ?
ਇਸੇ ਕਰਕੇ ਉਹਨਾਂ ਨੇ ਮੋੜਾ ਕੱਟਿਆ ਨਾ। ਜੇ ਹੋਇਆ ਹੁੰਦਾ ਤਾਂ ਅੱਜ ਤੁਸੀਂ ਦੇਖ ਲਓ ਉਹਨਾਂ ਨੂੰ ਸੀਟਾਂ ਕਿੰਨੀਆਂ ਕੁ ਆਈਆਂ। ਅੱਜ ਵਾਲੀ ਅਜੇ ਤੱਕ ਮੁਕੰਮਲ ਰਿਜ਼ਲਟ ਦਾ ਅਜੇ ਟਾਈਮ ਲੱਗਣਾ ਹੈ, ਲੇਕਿਨ ਰੁਝਾਨ ਦੱਸਦੇ ਆ ਵੀ ਅਕਾਲੀ ਦਲ, ਕਿਉਂਕਿ ਅਕਾਲੀ ਦਲ ਬੜੇ ਵਾਰੀ ਟੁੱਟੇ ਆ, ਬੜੇ ਵਾਰੀ ਕਈ ਕਈ ਅਕਾਲੀ ਦਲ ਬਣੇ ਹੈ, ਲੇਕਿਨ ਅਲਟੀਮੇਟ ਅਕਾਲੀ ਦਲ ਇੱਕੋ ਹੀ ਰਹਿੰਦਾ ਹੈ।
ਹੂੰ ਹੂੰ
ਜਾਂ ਇਕੱਠੇ ਹੋ ਜਾਂਦੇ ਹੈ ਜਾਂ ਲੋਕ ਇੱਕ ਨੂੰ ਮਾਨਤਾ ਦੇ ਦਿੰਦੇ ਹੈ।
ਹੂੰ
ਇੱਕ ਸਮਾਂ ਇਹ ਸੀ ਜਦੋਂ ਜਿਹੜਾ ਰਵਾਇਤੀ ਅਕਾਲੀ ਦਲ ਜਮਾ ਪੂੰਝਿਆ ਗਿਆ ਸੀ, 1999 ਸਿਮਰਨਜੀਤ ਸਿੰਘ ਮਾਨ ਹੋਰੀ ਆ ਗਏ ਸੀ, ਨਹੀਂ ਉਹਨਾਂ ਦੀ ਗੱਲ ਬਣ ਸਕੀ, ਅਕਾਲੀ ਦਲ ਦੁਬਾਰਾ ਫਿਰ ਆ ਗਿਆ।
ਹੂੰ ਹੂੰ ਹੂੰ
ਇਸ ਕਰਕੇ ਕਿਉਂਕਿ ਆਪਣੀ ਇੱਛਾ ਦੇ ਨਾਲ ਨਹੀਂ ਨਾ ਹੁੰਦਾ ਇਹ, ਤਾਂ ਇਹ ਪਰਿਸਥਿਤੀਆਂ ਜਿਹੜੀਆਂ ਪਰਿਸਥਿਤੀਆਂ ਦੇ ਮੁਤਾਬਕ ਸਿਚੁਏਸ਼ਨ ਜਿਹੜੀ ਹੈ ਉਹ ਕਰਵਟ ਲੈਂਦੀ ਹੈ।
ਸਦਾ ਵਖਰੇਵੇਂ ਰੱਖਣ ਵਾਲਾ ਲੀਡਰ ਜਦੋਂ ਸਿਮਰਨਜੀਤ ਸਿੰਘ ਮਾਨ ਵਰਗਾ ਇਹ ਗੱਲ ਕਹੇ ਕਿ ਹੁਣ ਸੁਖਬੀਰ ਨਾਲ ਸਮਝੌਤਾ ਕਰਨ 'ਚ ਕੋਈ ਹਰਜ ਨਹੀਂ ਆ 2027 ਦੇ ਵਿੱਚ, ਸੁਖਬੀਰ ਦਾੜਾ ਵੀ ਪ੍ਰਕਾਸ਼ ਕਰਨ ਲੱਗ ਗਿਆ, ਚੰਗਾ ਇਨਸਾਨ ਵੀ ਬਣ ਗਿਆ, ਜੇ ਪੰਥ ਪੰਜਾਬ ਬਚਾਉਣਾ ਤਾਂ ਅਕਾਲੀ ਦਲ ਨੂੰ ਇੱਕ ਹੋਣਾ ਪਊਗਾ। ਤੁਹਾਡਾ ਇਸ ਸੋਚ ਦੇ ਨਾਲ ਤੁਹਾਡਾ ਤਜਰਬਾ ਕੀ ਕਹਿੰਦਾ ਹੈਗਾ?
ਨਹੀਂ, ਮੈਂ ਤਾਂ ਇਕੱਲਾ ਸਿਮਰਨਜੀਤ ਸਿੰਘ ਮਾਨ ਨੂੰ ਮੈਂ ਹੀ ਕੁਐਸਚਨ ਕੀਤਾ ਸੀ, ਇੱਥੇ ਬਠਿੰਡੇ ਗੱਲ ਹੋਈ ਸੀ, ਪਹਿਲਾਂ ਵੀ ਉਹਨਾਂ ਦਾ ਇਹ ਗੱਲ ਆ ਗਿਆ ਸੀ।
ਹੂੰ ਜੀ।
ਪਰ ਗੱਲ ਇੱਕ ਹੈ ਵੀ ਸਿਮਰਨਜੀਤ ਸਿੰਘ ਮਾਨ ਤੋਂ ਪਹਿਲਾਂ ਸਾਨੂੰ ਇਸ ਗੱਲ ਦਾ ਪਤਾ ਹੈ ਕਿ ਪੰਜਾਬ ਦੀ ਜਿਹੜੀ ਇਹ ਧਰਤੀ, ਪੰਜਾਬ ਦੇ ਲੋਕਾਂ ਦਾ ਸੁਭਾਅ, ਪੰਜਾਬ ਦਾ ਜਿਹੜਾ ਕਿਰਦਾਰ ਹੈ, ਕਰੈਕਟਰ ਹੈ, ਇਹ ਇੱਕ ਵੱਖਰੀ ਕਿਸਮ ਦਾ ਹੈ।
ਹੂੰ
ਸਾਡਾ DNA ਬਾਕੀ ਇੰਡੀਆ ਨਾਲ ਨਹੀਂ ਮਿਲਦਾ।
ਹੂੰ
ਉਹਦਾ ਕਾਰਨ ਹੈ ਕਿ ਹਰ ਹਮਲਾਵਰ ਜਿਹੜਾ ਇੰਡੀਆ ਦੇ ਉੱਤੇ ਆ ਕੇ ਜਿਹਨੇ ਅਟੈਕ ਕੀਤਾ, ਉਹਨੇ ਵਾਇਆ ਪੰਜਾਬ ਹੀ ਆਇਆ।
ਹੂੰ
ਪੰਜਾਬ ਦੇ ਵਿੱਚ ਹੀ ਲੋਕਾਂ ਨੇ ਉਹਨਾਂ ਦੇ ਨੱਕ ਮੋੜੇ ਵੀ ਹੈ। ਪੰਜਾਬ ਦਾ ਜਿਹੜਾ ਹੈ ਇੱਕ ਨਾਬਰੀ ਵਾਲਾ ਸੁਭਾਅ ਹੈ। ਨਾਬਰੀ ਜਿਹੜੀ ਹੈਗੀ ਆਪਣੀ ਬਰਕਰਾਰ ਰੱਖਦੇ, ਲੇਕਿਨ ਪੰਜਾਬ ਕਿਸੇ ਸਾਹਮਣੇ ਝੁਕਦਾ ਨਹੀਂ।
ਹੂੰ
ਇਸ ਲਈ ਪੰਜਾਬ ਦੇ ਲਈ ਇੱਕ ਵੱਖਰੀ ਕਿਸਮ ਦਾ ਜਿਹੜਾ ਪ੍ਰਬੰਧ, ਪੰਜਾਬ ਦੇ ਲੋਕਾਂ ਨੂੰ ਤੁਸੀਂ ਉਵੇਂ ਨਹੀਂ ਹੈਂਡਲ ਕਰ ਸਕਦੇ ਜਿਵੇਂ ਬਾਕੀ ਇੰਡੀਆ ਨੂੰ ਕਰਦੇ ਹੋ। ਉਹਦੇ ਲਈ ਜ਼ਰੂਰੀ ਹੈ ਕਿ ਇੱਥੇ ਪੰਜਾਬ ਦੇ ਲੋਕਾਂ ਦੀਆਂ ਜਿਹੜੀਆਂ ਕਲਪਨਾਵਾਂ ਜਾਂ ਜਿਹੜੀਆਂ ਉਹਨਾਂ ਦੀਆਂ ਮਨੋਕਾਮਨਾਵਾਂ ਜਾਂ ਜਿਹੜੀਆਂ ਉਹਨਾਂ ਦੀਆਂ ਲੋੜਾਂ ਜਾਂ ਜਿਹੜੀਆਂ ਸਾਡੀਆਂ ਆਪਣੇ ਸੂਬੇ ਦੀਆਂ ਜਿਹੜੀਆਂ ਸਮੱਸਿਆਵਾਂ, ਇਹਦਾ ਹੱਲ ਕੌਣ ਕਰ ਸਕਦਾ ਹੈ?
ਹੂੰ
ਇਹਦਾ ਹੱਲ ਕੋਈ ਵੀ ਕੌਮੀ ਪਾਰਟੀ ਨਹੀਂ ਕਰ ਸਕਦੀ।
ਹੂੰ
ਹਰ ਕੌਮੀ ਪਾਰਟੀ ਦੇ ਆਪਣੇ ਕੌਮੀ ਇੰਟਰਸਟ ਹੁੰਦੇ ਹੈ। ਇਹ ਇੱਕ ਰੀਜ਼ਨ ਹੈ, ਇੱਥੇ ਇੱਕ ਰੀਜਨਲ ਪਾਰਟੀ ਦੀ ਲੋੜ ਹੈ। ਤੇ ਰੀਜਨਲ ਪਾਰਟੀ ਜਿਹੜੀ ਹੈਗੀ ਹੈ, ਜੇ ਆਪਾਂ ਅਤੀਤ ਵਿੱਚ ਦੇਖੀਏ ਤਾਂ ਬੜੀਆਂ ਜਿਹੜੀਆਂ ਅੰਦੋਲਨ ਲੜੇ ਹੈ, ਬੜੀਆਂ ਜੰਗਾਂ ਸੰਘਰਸ਼ਾਂ ਦੇ ਵਿੱਚ ਅਕਾਲੀ ਦਲ ਪਿਆ। ਅਕਾਲੀ ਦਲ ਨੇ 1995 1975 ਦੇ ਵਿੱਚ ਜਿਹੜੀ ਐਮਰਜੈਂਸੀ ਲੱਗੀ ਉਹਦਾ ਵਿਰੋਧ ਕੀਤਾ।
ਹੂੰ
ਹਾਲਾਂਕਿ ਐਮਰਜੈਂਸੀ ਦਾ ਅਕਾਲੀ ਦਲ ਤੇ ਅਸਰ ਹੀ ਕੋਈ ਨਹੀਂ ਸੀ, ਪਰ ਇਹਨਾਂ ਨੇ ਫਿਰ ਵੀ ਵਿਰੋਧ ਕੀਤਾ ਔਰ 19 ਮਹੀਨੇ ਤੱਕ ਮੋਰਚਾ ਲਾ ਕੇ ਰੱਖਿਆ।
ਹੂੰ ਜੀ।
ਇਹ ਰੀਜਨਲ ਪਾਰਟੀ ਦੀ ਲੋੜ ਹੈ।
ਹੂੰ
ਇਸ ਕਰਕੇ ਲੋੜ ਸਾਰੇ ਅਕਾਲੀ ਦਲਾਂ ਨੂੰ ਇਕੱਠਿਆਂ ਹੋ ਕੇ ਇੱਕ ਰੀਜਨਲ ਪਾਰਟੀ ਬਣਾਉਣੀ ਚਾਹੀਦੀ ਹੈ, ਕਿਉਂਕਿ ਜਿਹੜੀ ਪਾਰਟੀ ਦਾ ਕੰਟਰੋਲ ਦਿੱਲੀ ਕੋਲੇ ਹੈ ਉਹਦੇ ਲਈ ਕੌਮੀ ਇੰਟਰਸਟ ਹੋਣਗੇ, ਉਹਨਾਂ ਲਈ ਸਟੇਟ ਦਾ ਇੰਟਰਸਟ ਨਹੀਂ ਹੋਊਗਾ।
ਹੂੰ
ਲੋੜ ਹੈਗੀ ਹੈ। ਸਿਮਰਨਜੀਤ ਸਿੰਘ ਮਾਨ ਵੀ ਇਸ ਗੱਲ ਨੂੰ ਮਹਿਸੂਸ ਕਰਦੇ, ਇਸ ਗੱਲ ਨੂੰ ਮਹਿਸੂਸ ਕਰਦੇ। ਬਾਕੀ ਰਾਈਟ ਥਿੰਕਿੰਗ ਵਾਲੇ ਸਾਰੇ ਲੋਕ ਹੀ ਸਮਝਦੇ ਕਿ ਪੰਜਾਬ ਨੂੰ ਇੱਕ ਰੀਜਨਲ ਪਾਰਟੀ ਦੀ ਲੋੜ ਹੈਗੀ ਹੈ।
ਹੂੰ ਅੱਜ ਦੇ ਰੁਝਾਨ ਅਕਾਲੀ ਬੀਜੇਪੀ ਸਮਝੌਤੇ ਤੇ ਵੀ ਅਸਰ ਪਾਉਣਗੇ ਜੀ?
ਭਵਿੱਖ ਤੇ ਨਿਰਭਰ ਹੈ, ਕਿਉਂਕਿ ਬੀਜੇਪੀ ਨੂੰ ਅਜੇ ਤੱਕ ਕਾਫੀ ਹੈਗਾ ਘਮੰਡ ਹੈ ਇਸ ਗੱਲ ਦਾ ਕਿ ਅਸੀਂ ਨਿੱਜੀ ਤੌਰ ਦੇ ਉੱਤੇ ਜਿਵੇਂ ਹਰਿਆਣੇ ਦੇ ਵਿੱਚ, ਬਿਹਾਰ ਦੇ ਵਿੱਚ ਜਾਂ ਵੱਖ-ਵੱਖ ਥਾਵਾਂ ਤੇ ਉਹਨਾਂ ਨੇ ਆਪਣੀ ਪੋਜੀਸ਼ਨ ਜਿਹੜੀ ਹੈ ਕੰਸੋਲੀਡੇਟ ਕੀਤੀ, ਉਹਨਾਂ ਨੂੰ ਇਹ ਹੈ ਕਿ ਅਸੀਂ ਪੰਜਾਬ 'ਚ ਕਰ ਸਕਦੇ ਹਾਂ।
ਹੂੰ
ਲੇਕਿਨ ਪੰਜਾਬ ਦੇ ਵਿੱਚ ਇੱਕ ਤਾਂ ਪਹਿਲੀ ਗੱਲ ਇਹ ਮੰਨਣੀ ਪੈਣੀ ਹੈ ਕਿ ਭਾਵੇਂ ਉਹ ਅਸੀਂ ਇੱਕ ਦੂਜੇ ਨੂੰ ਉਹਦੀ ਜਾਤ ਦਾ ਨਾਂ ਲੈ ਕੇ ਵੀ ਬੁਲਾ ਲਈਏ, ਪਰ ਲੇਕਿਨ ਪੰਜਾਬ ਦੇ ਵਿੱਚ ਜਾਤ ਪਾਤ ਨਹੀਂ ਹੈ।
ਹੂੰ
ਪੰਜਾਬ ਦੇ ਵਿੱਚ ਜਿਹੜੀ ਹੈਗੀ ਹੈ ਭਿੱਟ ਵਾਲੀ ਗੱਲ ਹੈ ਜੀ। ਪੰਜਾਬ ਦੇ ਵਿੱਚ ਗੁਰੂਆਂ ਦਾ ਜਿਹੜਾ ਹੈਗਾ ਉਹ ਸਿਧਾਂਤ ਉਹ ਚੱਲਦਾ ਹੈ। ਪੰਜਾਬ ਦੇ ਲੋਕਾਂ ਦੀ ਜਿਹੜੀ ਹੈਗੀ ਹੈ ਜਿਹੜੀ ਹੈ ਫਿਤਰਤ ਉਹ ਇੱਕ ਵੱਖਰੀ ਕਿਸਮ ਦੀ ਹੈ, ਇਹਨੂੰ ਉਵੇਂ ਨਹੀਂ ਕਰ ਸਕਦੇ ਜਿਵੇਂ ਉਹਨਾਂ ਨੇ ਬਾਕੀ ਥਾਵਾਂ ਤੇ ਕੀਤਾ ਹੈ। ਸੋ ਅੱਜ ਦੀ ਘੜੀ ਉਹਨਾਂ ਨੂੰ ਇਹ ਲੱਗਦੀ ਹੈ ਕਿ ਅਸੀਂ ਬੜੇ ਪਾਵਰਫੁਲ ਹਾਂ ਤੇ ਅਸੀਂ ਪਾਵਰ 'ਚ ਆ ਜਾਂਗੇ।
ਹੂੰ
ਪਰ ਇੱਕ ਗੱਲ ਯਾਦ ਰੱਖੋ, ਇਹ ਗੱਲ ਅਮਿਤ ਸ਼ਾਹ ਨੇ ਵੀ ਕਹੀ ਸੀ ਕਿ ਭਗਵਾਨ ਵੀ ਨਹੀਂ ਜਾਣਦਾ ਪੰਜਾਬ 'ਚ ਕੀ ਹੋਵੇ, ਮੈਂ ਭਵਿੱਖਬਾਣੀ ਨਹੀਂ ਕਰ ਸਕਦਾ ਪੰਜਾਬ 'ਚ ਕੀ ਹੋਵੇ।
ਹੂੰ
ਇਸ ਕਰਕੇ ਪੰਜਾਬ ਦਾ ਸਵਾਲ ਨਿਵੇਕਲਾ ਹੈ,
ਹੂੰ ਮਤਲਬ ਜਿੰਨੀਆਂ ਵੀ ਆਸ ਗਰਾਈਆਂ ਲੱਗ ਰਹੀਆਂ ਹਜੇ ਸਿਰਫ ਅੰਦਾਜ਼ੇ ਆ ਜੀ।
ਅੰਦਾਜ਼ੇ ਹੈ। ਪਰ ਅਲਟੀਮੇਟਲੀ ਜੇ ਉਹਨਾਂ ਨੇ ਮਤਲਬ ਪੰਜਾਬ, ਕਿਉਂਕਿ ਇੱਕ ਗੱਲ ਹੈ ਵੀ ਬੀਜੇਪੀ ਨੂੰ ਇਸ ਗੱਲ ਦੀ ਲੋੜ ਹੈ ਕਿ ਉਹਨਾਂ ਨੇ ਨੂੰ ਸਿੱਖਾਂ ਦਾ ਇੱਕ ਗਰੁੱਪ ਆਪਦੇ ਨਾਲ ਰੱਖਣਾ ਹੀ ਪੈਣਾ।
ਹੂੰ
ਬੀਜੇਪੀ ਕਮਿਊਨਲ ਪਾਰਟੀ ਹੈ, ਆਪਣਾ ਚਿਹਰਾ ਜਿਹੜਾ ਹੈਗਾ ਉਹਨੂੰ ਸੈਕੂਲਰ ਬਣਾਉਣ ਵਾਸਤੇ ਉਹਨਾਂ ਨੂੰ ਸਿੱਖਾਂ ਦੇ ਇੱਕ ਗਰੁੱਪ ਨਾਲ ਗੱਲ ਕਰਨੀ ਪੈਣੀ ਹੈ।
ਹੂੰ
ਉਹ ਇਹਨਾਂ ਨਾਲ ਕਰ ਸਕਦੇ ਆ, ਸੁਖਬੀਰ ਨਾਲ ਕਰ ਸਕਦੇ ਆ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨਾਲ ਕਰ ਸਕਦੇ ਆ, ਉਹਨਾਂ ਤੇ ਨਿਰਭਰ ਹੈ, ਪਰ ਕਰਨੀ ਜ਼ਰੂਰ ਪੈਣੀ ਹੈ।
ਹੂੰ ਅੰਮ੍ਰਿਤਪਾਲ ਨੂੰ ਪੈਰੋਲ ਨਹੀਂ ਦਿੱਤੀ ਜਾ ਰਹੀ। ਸਰਕਾਰ ਇਹ ਪੱਖ ਰੱਖਦੀ ਹੈ ਕਿ ਉਹਨੇ ਜੇਲ੍ਹ 'ਚ ਬੈਠ ਕੇ 15 ਲੋਕਾਂ ਦੇ ਕਤਲ ਦੀ ਸਾਜ਼ਿਸ਼ ਘੜੀ। ਇਹ ਵੀ ਲਾਅ ਐਂਡ ਆਰਡਰ ਦੇ ਵਿੱਚ ਆਉਂਦਾ, ਕਹਿੰਦੇ ਮਾਹੌਲ ਖਰਾਬ ਸਾਡਾ ਪੰਜਾਬ ਦਾ ਹੋ ਸਕਦਾ ਜੇ ਉਹਨਾਂ ਨੇ ਸੰਸਦ 'ਚ ਜਾ ਕੇ ਸਪੀਚ ਦੇਤੀ। ਕੱਲ੍ਹ ਵੀਡੀਓ ਕਾਨਫਰੰਸ ਪੇਸ਼ੀ ਤੇ ਅੰਮ੍ਰਿਤਪਾਲ ਨੇ ਜੱਜਾਂ ਮੂਹਰੇ ਇਹ ਗੱਲ ਰੱਖੀ ਕਿ ਜੀ ਮੈਂ ਕੁਝ ਵੀ ਇਦਾਂ ਦਾ ਨਹੀਂ ਬੋਲਣਾ ਚਾਹੁੰਦਾ, ਮੈਨੂੰ ਇਜਾਜ਼ਤ ਦਿੱਤੀ ਜਾਵੇ, ਸੈਸ਼ਨ ਅਟੈਂਡ ਕਰਨ ਦੀ ਇਜਾਜ਼ਤ ਦਿੱਤੀ ਜਾਵੇ।
ਨਹੀਂ, ਸੈਸ਼ਨ ਅਟੈਂਡ ਕਰਨ ਦੇ ਰਾਹ ਵਿੱਚ ਅੜਿੱਕੇ ਪਾਏ ਜਾ ਰਹੇ ਹੈ ਤੇ ਜੇ ਫਰਜ਼ ਕਰੋ ਇੱਕ ਬੰਦੇ ਤੋਂ ਹੀ ਇੰਨਾ ਡਰ ਲੱਗਦਾ ਤਾਂ ਫਿਰ ਸਟੇਟ ਕਰਦੀ ਕੀ?
ਹੂੰ
ਫਿਰ ਤਾਂ ਸਟੇਟ ਨੂੰ, ਫਿਰ ਸਰਕਾਰ ਨੂੰ ਸਰਕਾਰ ਕਹਾਉਣ ਦਾ ਹੱਕ ਹੀ ਨਹੀਂ।
ਹੂੰ
ਜੇ ਇੱਕ ਬੰਦਾ ਬੇਕਾਬੂ ਹੁੰਦਾ ਤੇ ਉਹਨੂੰ ਤੁਸੀਂ ਕਾਬੂ ਨਹੀਂ ਕਰ ਸਕਦੇ, ਇੱਕ ਬੰਦੇ ਦੇ ਬੋਲਣ ਦੇ ਨਾਲ ਜੇ ਪਾਣੀ ਨੂੰ ਅੱਗ ਲੱਗ ਸਕਦੀ ਹੈ ਤੇ ਫਿਰ ਸਰਕਾਰ ਇੱਥੇ ਬੈਠੀ ਕੀ ਕਰਦੀ ਹੈ?
ਹੂੰ
ਇਹ ਮਤਲਬ ਇਹ ਪਤਾ ਨਹੀਂ ਕੀ ਇਹਨਾਂ ਦਾ ਜਿਹੜਾ ਹੈਗਾ ਮਕਸਦ ਕੀ ਹੈ ਉਹ ਬੰਦੇ ਨੂੰ ਅੰਦਰ ਰੱਖਣ ਦਾ।
ਹੂੰ
ਕੀ ਕਈ ਵਾਰੀ ਪਰਸਨੈਲਿਟੀ ਕਿਸੇ ਦੀ ਡਿਵੈਲਪ ਵੀ ਕਰਨੀ ਪੈਂਦੀ ਹੈ, ਪਤਾ ਨਹੀਂ ਕੀ ਕੁਝ ਕਿਹੜਾ ਹੈਗਾ।
ਹੂੰ
ਪਰ ਕਿਸੇ ਚੁਣੇ ਹੋਏ ਜਿਹੜਾ ਹੈਗਾ ਪ੍ਰਤੀਨਿਧ ਨੂੰ ਉਹਦੇ ਆਪਣੇ ਲੋਕਾਂ ਦੀ ਪ੍ਰਤੀਨਿਧਤਾ ਨਾ ਕਰਨ ਦਿੱਤੀ ਜਾਵੇ, ਇਹ ਸਰਾਸਰ ਬੇਇਨਸਾਫੀ ਹੈ।
ਹੂੰ
ਇਹ ਨਹੀਂ ਚਾਹੀਦਾ। ਜੇ ਲੋਕਾਂ ਨੇ ਉਹਨੂੰ ਚੁਣਿਆ ਹੈ, ਸਿਮਰਨਜੀਤ ਸਿੰਘ ਮਾਨ ਨੂੰ ਵੀ ਚੁਣਿਆ ਸੀਗਾ, ਨਾਲ ਦੀ ਨਾਲ ਰਿਹਾ ਕਰਤਾ ਸੀ।
ਹੂੰ
ਅੰਮ੍ਰਿਤਪਾਲ ਸਿੰਘ ਨੇ ਜੇ ਕੋਈ ਗੁਨਾਹ ਕੀਤਾ ਤਾਂ ਉਹਨੂੰ ਕਾਨੂੰਨ ਮੁਤਾਬਕ ਸਜ਼ਾ ਦਿੱਤੀ ਜਾਵੇ, ਉਹਨਾਂ ਦੇ ਲੋਕਾਂ ਨੂੰ ਕਿਉਂ ਸਜ਼ਾ ਦਿੱਤੀ ਜਾ ਰਹੀ ਹੈ?
ਹੂੰ
ਲੋਕਾਂ ਨੇ ਜਿਨ੍ਹਾਂ ਨੇ ਵੋਟਾਂ ਪਾਈਆਂ ਹੈ, ਜਿਨ੍ਹਾਂ ਦੇ ਅੱਜ ਉਹ ਹੜ੍ਹਾਂ ਦਾ ਵਿਚਾਰੇ ਸ਼ਿਕਾਰ ਹੋਏ ਵੀ ਹੈ, ਉਹਨਾਂ ਨੂੰ ਪੈਸੇ ਦੀ ਵੀ ਲੋੜ ਹੈ। 5 ਕਰੋੜ ਰੁਪਈਆ ਹਰ ਐਮਪੀ ਨੂੰ ਹਰ ਸਾਲ ਮਿਲਦਾ ਹੈ, ਲੇਕਿਨ ਜੇ ਉਹਨੂੰ ਇਸਤੇਮਾਲ ਨਾ ਕੀਤਾ ਜਾਵੇ ਤਾਂ ਵਾਪਸ ਹੋ ਜਾਂਦਾ।
ਹੂੰ ਹੂੰ
ਜਿਹੜਾ 5 ਕਰੋੜ ਰੁਪਈਆ ਪਿਆ ਉਹ ਤਾਂ ਲੱਗ ਜੇ ਘੱਟੋ ਘੱਟ।
ਹੂੰ
ਕਿਉਂ ਸਰਕਾਰ ਉਹ 'ਚ ਕਿਉਂ ਅੜਿੱਕਾ ਪਾਉਂਦੀ ਹੈ? ਨਹੀਂ ਪਾਉਣੀ ਚਾਹੀਦੀ।
ਪਰਿਵਾਰ ਤਾਂ ਕਹਿੰਦਾ ਸਾਨੂੰ ਨਾ ਕੋਈ ਪੀਏ ਹਲੇ ਤੱਕ ਅਲਾਟ ਹੋਇਆ ਅੰਮ੍ਰਿਤਪਾਲ ਨੂੰ, ਨਾ ਕੋਈ ਉਹਨਾਂ ਦੇ ਕੰਮਕਾਜ ਚੱਲ ਰਹੇ ਆ, ਘੱਟੋ ਘੱਟ ਉਹਨਾਂ ਨੂੰ ਅੰਦਰ ਰੱਖਣਾ, ਪਰ ਬਾਹਰ ਤਾਂ ਕੰਮਕਾਜ ਲੋਕਾਂ ਦੀਆਂ ਤਾਂ ਮੁਸ਼ਕਲਾਂ ਸੁਣ ਸਕਣ।
ਨਹੀਂ, ਪੀਏ ਅਲਾਟ ਕਰਨਾ ਹੁਣ ਜੇਲ੍ਹ 'ਚ ਬੈਠੇ ਨੂੰ ਤਾਂ ਪੀਏ ਅਲਾਟ ਨਹੀਂ ਹੁੰਦਾ, ਜੇਲ੍ਹ 'ਚ ਰਿਹਾਈ ਹੋਣੀ ਚਾਹੀਦੀ ਹੈ ਉਹਦੀ।
ਹੂੰ
ਪੀਏ ਤਾਂ ਮਤਲਬ ਪੀਏ ਆਪਣੇ ਪੱਧਰ ਤੇ ਕੁਝ ਵੀ ਨਹੀਂ ਕਰ ਸਕਦਾ। ਪੀਏ ਨੂੰ ਤਾਂ ਜੋ ਕਹੂਗਾ ਵੀ ਆਹ ਲਿਖ ਤੇ ਉਹਨੇ ਉਹੀ ਲਿਖਣਾ ਨਾ, ਜਦੋਂ ਮਾਲਕ ਹੀ ਹੈ ਨਹੀਂਗਾ।
ਹੂੰ ਹੂੰ
ਮਾਲਕ ਨੂੰ ਤੁਸੀਂ ਬੰਦ ਕੀਤਾ, ਕਿਉਂ ਬੰਦ ਕੀਤਾ?
ਹੂੰ
ਪੀਏ ਦੀ ਤਾਂ ਡਿਮਾਂਡ ਹੀ ਨਹੀਂ ਕਰਨੀ ਚਾਹੀਦੀ, ਰਿਹਾਈ ਦੀ ਡਿਮਾਂਡ ਕਰਨੀ ਚਾਹੀਦੀ ਹੈ।
ਹੂੰ ਪਰ ਉਹ ਇਹ ਨਾਲ ਤਰਕ ਦਿੰਦੇ ਆ, ਕਹਿੰਦੇ ਜੇ ਅਰਵਿੰਦ ਕੇਜਰੀਵਾਲ ਜੇਲ੍ਹ 'ਚ ਬਹਿ ਕੇ ਕਹਿ ਸਕਦਾ ਕਿ ਮੈਂ ਸਰਕਾਰ ਚਲਾਉਂਗਾ, ਫਿਰ ਅੰਮ੍ਰਿਤਪਾਲ ਵੀ ਚਲਾ ਸਕਦੇ ਆ ਕਹਿੰਦੇ।
ਨਹੀਂ, ਅੰਮ੍ਰਿਤਪਾਲ ਸਿੰਘ ਜਿਹੜਾ ਹੈਗਾ ਉਹ ਪਹਿਲਾਂ ਗਿਆ ਜੇਲ੍ਹ 'ਚ, ਚੁਣਿਆ ਮਗਰੋਂ ਗਿਆ।
ਹੂੰ ਹੂੰ
ਕੇਜਰੀਵਾਲ ਜਿਹੜਾ ਮੁੱਖ ਮੰਤਰੀ ਪਹਿਲਾਂ ਬਣ ਗਿਆ ਸੀ। ਕਾਨੂੰਨ ਕੋਈ ਇਹੋ ਜਿਹਾ ਹੈ ਨਹੀਂ, ਕਾਨੂੰਨ ਤਾਂ ਅੰਮ੍ਰਿਤਪਾਲ ਸਿੰਘ ਨੂੰ ਕਿਹੜਾ ਹਟਾ ਦੂਗਾ ਵੀ ਉਹ ਪਾਰਲੀਮੈਂਟ ਦਾ ਮੈਂਬਰ ਨਹੀਂ ਰਹੂਗਾ।
ਹੂੰ ਹੂੰ
ਤੇ ਉਹ ਕੇਜਰੀਵਾਲ ਨੇ ਕਿਹਾ ਮੈਂ ਨਹੀਂ ਅਸਤੀਫਾ ਦਿੰਦਾ, ਉਹਨੇ ਅਸਤੀਫਾ ਨਹੀਂ ਦਿੱਤਾ ਸੀ, ਮੁੱਖ ਮੰਤਰੀ ਤਾਂ ਪਹਿਲਾਂ ਚੁਣਿਆ ਗਿਆ ਸੀ। ਇਸ ਕਰਕੇ ਕੰਪੇਅਰ ਨਹੀਂ ਨਾ ਕਰ ਸਕਦੇ।
ਹੂੰ ਠੀਕ ਹੈ।
ਅੰਮ੍ਰਿਤਪਾਲ ਦਾ ਕੇਸ ਹੋਰ ਹੈ, ਕੇਜਰੀਵਾਲ ਦਾ ਕੇਸ ਹੋਰ ਹੈ। ਕੇਜਰੀਵਾਲ ਕਰਪਸ਼ਨ 'ਚ ਗਿਆ ਸੀ, ਭ੍ਰਿਸ਼ਟਾਚਾਰ ਦੇ ਦੋਸ਼ਾਂ 'ਚ ਗਿਆ ਸੀ।
ਹੂੰ
ਅੰਮ੍ਰਿਤਪਾਲ ਸਿੰਘ ਨੂੰ ਨਜ਼ਰਬੰਦ ਕੀਤਾ ਹੋਇਆ ਐਨਐਸਏ 'ਚ। ਐਨਐਸਏ ਕੋਈ ਮਤਲਬ ਅਪਰਾਧ ਨਹੀਂ ਹੈ, ਉਹ ਕਹਿੰਦੇ ਨੈਸ਼ਨਲ ਸਿਕਿਉਰਿਟੀ ਨੂੰ ਖਤਰਾ ਇਹਦੇ ਤੋਂ, ਇਸ ਕਰਕੇ ਉਹਨੂੰ ਰੋਕਿਆ ਹੋਇਆ ਅੰਦਰ।
ਹੂੰ ਹੂੰ ਜੇ ਅੰਮ੍ਰਿਤਪਾਲ ਬਾਹਰ ਆਉਂਦੇ ਆ, ਤੁਹਾਨੂੰ ਲੱਗਦਾ ਵੈਸੇ ਅੰਮ੍ਰਿਤਪਾਲ ਪੰਜਾਬ ਦੀ ਸਿਆਸਤ ਦੇ ਵਿੱਚ ਕੁਝ ਚੇਂਜ ਲਿਆ ਸਕਦੇ ਆ?
ਇਹ ਗੱਲ ਭਵਿੱਖ ਤੇ ਨਿਰਭਰ ਹੈ, ਆਪਾਂ ਕੁਝ ਨਹੀਂ ਕਹਿ ਸਕਦੇ। ਅੱਜ ਦੀ ਘੜੀ ਆ ਕੇ ਬਾਹਰ ਆ ਕੇ ਉਹਨਾਂ ਦੀ ਕੀ ਲਾਈਨ ਬਣਦੀ ਹੈ, ਕਿਹੜੀ ਲਾਈਨ ਤੇ ਕੰਮ ਕਰਨਾ ਬੰਦੇ ਨੇ, ਕੀ ਹੈ, ਕਿਹੜੇ ਪਾਸੇ ਨੂੰ ਚੱਲਣਾ ਹੈ।
ਹੂੰ
ਇਸ ਕਰਕੇ ਤਾਂ ਉਹਨਾਂ ਦੇ ਬਾਹਰ ਤੇ ਆਉਣ ਤੇ ਜਿਹੜਾ ਆ ਕੇ ਕੀ ਪੋਜੀਸ਼ਨ ਕੀ ਇਖਤਿਆਰ ਕਰਦੇ ਉਹਦੇ ਤੇ।
ਜੀ, ਬਹੁਤ ਧੰਨਵਾਦ ਸਰ, ਤੁਸੀਂ ਸਮਾਂ ਦਿੱਤਾ ਜੀ।
ਸ਼ੁਕਰੀਆ।